ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, duniya crime di, crime ਦੇ ਨਾਲ ਰਿਲੇਟਡ ਕਹਾਣੀਆਂ, crime ਦੇ ਨਾਲ ਰਿਲੇਟਡ ਕਿੱਸੇ। ਹਰ ਕਹਾਣੀ ਇੱਕ ਬਿਲਕੁਲ ਡਿਫਰੈਂਟ ਤਰ੍ਹਾਂ ਦੀ ਕਹਾਣੀ ਹੈ, ਉਹਦੇ ਅੰਦਰਲੀਆਂ ਘਟਨਾਵਾਂ ਬੜੀਆਂ ਅਜੀਬ ਨੇ, ਦੂਜੀਆਂ ਕਹਾਣੀਆਂ ਤੋਂ ਹਟ ਕੇ ਨੇ, ਤੇ ਹਰ ਕਹਾਣੀ ਆਪਾਂ ਨੂੰ ਲੈ ਕੇ ਜਾਂਦੀ ਹੈ ਇੱਕ ਬਿਲਕੁਲ ਨਵੀਂ ਦੁਨੀਆ 'ਚ, ਨਵੀਂ ਥਾਂ ਦੇ ਉੱਪਰ। ਇਹ ਕਹਾਣੀ ਆਪਾਂ ਨੂੰ ਲੈ ਕੇ ਜਾ ਰਹੀ ਆ ਇੱਕ ਉਹੋ ਜਿਹੀ ਕੰਟਰੀ ਜਿਹਦੇ ਬਾਰੇ ਆਪਣੇ ਪੰਜਾਬੀ ਲੋਕ ਭਲੀ ਭਾਂਤੀ ਜਾਣਦੇ ਆ, ਪੰਜਾਬੀਆਂ ਦਾ ਦੂਸਰਾ ਘਰ ਕੈਨੇਡਾ, ਉੱਥੋਂ ਦੀ ਕਹਾਣੀ ਹੈਗੀ ਆ ਇਹ। ਤੇ ਉਸ ਤੋਂ ਬਾਅਦ ਅਗਲੀ ਚੀਜ਼ ਇਹ ਹੈਗੀ ਆ ਕਿ ਇੱਕ ਬ੍ਰਾਂਡ ਹੈਗਾ HELLS ANGELS ਕਰਕੇ, ਮੋਟਰਸਾਈਕਲ ਚਲਾਉਣ ਵਾਲਿਆਂ ਦਾ ਗਰੁੱਪ ਹੈਗਾ, ਪਰ ਸਿਰਫ ਉੱਥੋਂ ਤੱਕ ਹੀ ਸੀਮਿਤ ਨਹੀਂ ਹੈਗੇ ਇਹ, ਕਿ ਸਿਰਫ ਉਹੀ ਗਰੁੱਪ ਨਹੀਂ ਹੈਗਾ ਕਿ ਕੁਛ ਇਸ ਤਰ੍ਹਾਂ ਦੇ ਨੌਜਵਾਨ ਇਹਦੇ ਜੁੜੇ ਹੋਏ ਜਿਹਨਾਂ ਨੂੰ ਮੋਟਰਸਾਈਕਲ ਚਲਾਉਣਾ ਪਸੰਦ ਹੈਗਾ, ਨਹੀਂ, ਹੋਰ ਬਹੁਤ ਸਾਰੀਆਂ ਗਤੀਵਿਧੀਆਂ ਹੈਗੀਆਂ ਇਹਨਾਂ ਦੀਆਂ, ਕ੍ਰਿਮੀਨਲ ਐਕਟੀਵਿਟੀਜ਼ ਨੇ। ਤੇ HELLS ANGEL ਜੇ ਤੁਸੀਂ ਹੁਣ ਵੀ ਦੇਖੋਗੇ, ਈਵਨ ਪੰਜਾਬ ਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੇ ਲੜਕੇ ਮਿਲ ਜਾਣਗੇ ਇਹੋ ਜਿਹੀਆਂ ਟੀ-ਸ਼ਰਟਸ ਪਾਈ ਹੋਈ ਜਿਨ੍ਹਾਂ ਦੇ ਪਿੱਛੇ HELLS ANGELS ਲਿਖਿਆ ਹੁੰਦਾ। ਹੁਣ ਇਹ ਨਹੀਂ ਪਤਾ ਕਿ ਉਹਨਾਂ ਨੂੰ ਅਸਲ ਦੇ ਵਿੱਚ ਉਹਨਾਂ ਦਾ ਇਤਿਹਾਸ, ਉਹਨਾਂ ਦੇ ਬਾਰੇ 'ਚ ਚੰਗੀ ਤਰ੍ਹਾਂ ਨੌਲੇਜ ਹੈ ਜਾਂ ਨਹੀਂ, ਪਰ ਹਾਂ, ਮਤਲਬ HELLS ANGELS ਨਾਮ ਪੰਜਾਬ ਤੱਕ ਆ ਚੁੱਕਿਆ। ਅੱਜ ਆਪਾਂ ਗੱਲ ਕਰਾਂਗੇ HELLS ANGELS ਦੀ ਤੇ ਉਹਨਾਂ ਦੇ ਇੱਕ ਖੂਨੀ ਇਤਿਹਾਸ ਦੀ, ਤੇ ਸਪੈਸ਼ਲੀ ਉਹਨਾਂ ਦੇ ਇੱਕ ਪਾਰਟਿਕੂਲਰ ਮੈਂਬਰ ਦੀ ਤੇ ਉਹਦੇ ਕਤਲਾਂ ਦੀ, ਉਹਦੀਆਂ ਵਾਰਦਾਤਾਂ ਕੀਤੀਆਂ ਹੋਈਆਂ ਦੀ ਗੱਲ ਕਰਾਂਗੇ। ਤੇ ਇੰਨੀਆਂ ਕੁ ਜ਼ਿਆਦਾ ਵਾਰਦਾਤਾਂ, ਉਹ ਵੀ ਇੱਕ ਕੈਨੇਡਾ ਵਰਗੇ ਇੱਕ ਫਿਰ ਵੀ ਬਾਕੀ ਕੰਟਰੀਜ਼ ਨੂੰ ਜੇ ਕੰਪੇਅਰ ਕਰੀਏ ਤਾਂ ਉਹਨਾਂ ਦੇ ਮੁਕਾਬਲਤਨ ਬਹੁਤ ਹੀ ਇੱਕ ਸ਼ਾਂਤਮਈ ਇੱਕ ਦੇਸ਼, ਲੋਕ ਉੱਥੋਂ ਦੇ ਬੜੇ ਸ਼ਾਂਤ ਨੇ ਬਾਕੀ ਦੇਸ਼ਾਂ ਦੇ ਕੰਪੈਰੀਟਿਵਲੀ। ਤੇ ਫਾਈਨਲੀ ਜਦੋਂ ਉਹਨੂੰ ਸਜ਼ਾ ਦਿੱਤੀ ਗਈ ਤਾਂ ਜੱਜ ਨੇ ਇਹ ਸਪੈਸ਼ਲ ਇਹ ਚੀਜ਼ ਬੋਲੀ ਕਿ ਤੇਰੇ ਕਤਲਾਂ ਦੀ ਗਿਣਤੀ ਕੈਨੇਡੀਅਨ ਆਰਮੀ ਵੱਲੋਂ ਇਕੱਲੇ ਜਿਹੜੀ ਇਰਾਕ ਦੇ ਵਿੱਚ ਲੜਾਈ ਹੋਈ ਆ ਸਦਾਮ ਹੁਸੈਨ ਦੇ ਨਾਲ ਜਦੋਂ, ਜਿਹਦੇ 'ਚ ਕੈਨੇਡਾ ਦੀਆਂ ਰੈਜੀਮੈਂਟਸ ਵੀ ਗਈਆਂ, ਕੈਨੇਡਾ ਦੇ ਫੌਜੀ ਗਏ, ਕਿ ਉਹਨਾਂ ਦੇ ਪੂਰੇ ਕਤਲਾਂ ਤੋਂ ਇਕੱਲੇ ਤੇਰੇ ਕੀਤੇ ਹੋਏ ਕਤਲਾਂ ਦੀ ਗਿਣਤੀ ਕਿਤੇ ਹੀ ਜ਼ਿਆਦਾ ਆ। ਤਾਂ ਇਹ ਹੈਗੀ ਅੱਜ ਦੀ ਕਹਾਣੀ। ਇੱਕ ਹੋਰ ਇਹਦੇ ਨਾਲ ਇੱਕ ਦਿਲਚਸਪ ਚੀਜ਼ ਜੁੜੀ ਹੋਈ ਆ ਕਿ ਇਹ ਜੋ ਇਨਸਾਨ ਹੈਗਾ ਯੂਵੇਸ, ਉਹਦਾ ਹੀ ਗੋਤੀ ਆ ਉਸ ਬੰਦੇ ਦਾ ਜਿਹੜਾ ਇਸ ਟਾਈਮ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਹੈਗਾ ਟਰੂਡੋ। ਯੂਵੇਸ ਟਰੂਡੋ ਇਹਦਾ ਨਾਮ, ਤਾਂ ਗੋਤ ਪਾਈ ਇੱਕ ਤਰ੍ਹਾਂ ਦੇ ਨਾਲ ਟਰੂਡੋ ਸਾਹਿਬ ਦਾ। 2 ਅਪ੍ਰੈਲ 1946 ਨੂੰ ਮੌਂਟਰੀਅਲ ਕਿਊਬੈਕ ਦੇ ਵਿੱਚ ਯੂਵੇਸ ਦਾ ਜਨਮ ਹੁੰਦਾ ਤੇ ਜਿਹੜੇ ਉਹਦੇ ਪਿਤਾ ਨੇ ਉਹ ਬਹੁਤ ਹੀ ਜ਼ਿਆਦਾ ਸਖਤ ਸੁਭਾਅ ਦੇ ਮਾਲਕ ਨੇ, ਤੇ ਇੱਕ ਤਰ੍ਹਾਂ ਨਾਲ ਕਹਿੰਦੇ ਕਿ ਜਿਵੇਂ ਉਹ ਫੌਜੀਆਂ ਦਾ ਆਪਣਾ ਅਨੁਸ਼ਾਸਨ ਸਖਤੀ ਹੁੰਦੀ ਆ, ਉਸੇ ਤਰ੍ਹਾਂ ਦੀ ਸਖਤੀ ਘਰੇ ਹੈਗੀ ਆ ਇਹਨਾਂ ਦੇ। ਤੇ ਜਿਉਂ-ਜਿਉਂ ਯੂਵੇਸ ਹੁਣ ਵੱਡਾ ਹੁੰਦਾ ਤਾਂ ਉਹਦਾ ਜਿਹੜਾ ਦਿਲਚਸਪੀ ਹੈਗੀ ਆ ਉਹ ਸਪੈਸ਼ਲੀ ਮੋਟਰਸਾਈਕਲਾਂ ਦੇ ਵਿੱਚ ਬਹੁਤ ਜ਼ਿਆਦਾ ਵੱਧਦੀ ਆ। ਤੇ 1960 ਆ ਜਾਂਦਾ, 14 ਸਾਲ ਦੀ ਉਮਰ, 14 ਸਾਲ ਦੀ ਉਮਰ ਦੇ ਵਿੱਚ ਹੀ ਕਿਉਂਕਿ ਪਿਤਾ ਦਾ ਸੁਭਾਅ ਜਿਹੜਾ ਬਹੁਤ ਸਖਤ ਆ ਤਾਂ ਇਹਨੂੰ ਕੰਮ ਦੇ ਉੱਪਰ ਜਾਣਾ ਪੈਂਦਾ। ਇੱਕ ਕੈਮੀਕਲ ਮੈਨੂਫੈਕਚਰਿੰਗ ਕੰਪਨੀ ਆ ਜਿਹੜੀ ਕੈਮੀਕਲ ਬਣਾਉਂਦੀ ਆ, ਉੱਥੇ ਇਹਨੂੰ ਜੌਬ ਮਿਲਦੀ ਆ। ਤੇ ਇਸ ਤਰ੍ਹਾਂ ਪਹਿਲੀ ਵਾਰੀ ਇਹਦਾ ਜਿਹੜਾ ਵਾਹ ਹੈਗਾ ਉਹ ਐਕਸਪਲੋਜਨ ਮਤਲਬ ਧਮਾਕੇ ਕਰਨਾ, ਕਿਉਂਕਿ ਜਿਹੜੇ ਵੀ ਧਮਾਕੇ ਹੁੰਦੇ ਆ, ਬੰਬ ਬਣਦੇ ਆ, ਉਹ ਵੀ ਕੈਮੀਕਲਸ ਨਾਲ ਹੀ ਬਣਦੇ ਆ, ਤਾਂ ਉਹਨਾਂ ਚੀਜ਼ਾਂ ਦੇ ਨਾਲ ਹੁੰਦਾ। ਤੇ ਇਹੀ ਅਖੀਰ ਦੇ ਵਿੱਚ ਜਾ ਕੇ ਇਹਦਾ ਤਰੀਕਾ ਹੋਊਗਾ। ਆਪਣੇ ਜਿੰਨੇ ਵੀ ਇਹਨੇ ਕਤਲ ਕੀਤੇ ਆ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਕਤਲਾਂ ਦੇ ਵਿੱਚ ਇਹੀ ਤਰੀਕਾ ਇਹ ਬੰਦਾ ਅਪਣਾਊਗਾ ਤੇ ਇਹੀ ਚੀਜ਼ ਹੋਊਗੀ ਜਿਹੜੀ ਇਹਨੂੰ ਬਹੁਤ ਜ਼ਿਆਦਾ ਆਪਣੇ ਗਰੁੱਪ ਦੇ ਵਿੱਚ ਮਸ਼ਹੂਰ ਕਰੂਗੀ ਤੇ ਆਮ ਲੋਕਾਂ ਦੇ ਵਿੱਚ ਬਦਨਾਮ ਕਰੂਗੀ। 1968 ਆ ਜਾਂਦਾ ਤੇ ਯੂਵੇਸ ਟਰੂਡੋ ਦੀ ਉਮਰ 22 ਸਾਲ ਆ, ਮੋਟਰਸਾਈਕਲ ਦਾ ਸ਼ੌਕ ਹੈਗਾ। ਹੁਣ ਇਹਦੇ ਕੋਲ ਇੰਨੇ ਕੁ ਪੈਸੇ ਹੈਗੇ ਆ, ਆਪਣੇ ਉਸ ਜੌਬ ਤੋਂ ਇਹਨੇ ਜੋੜੇ ਹੋਏ ਆ ਕਿ ਇਹ ਆਪਣਾ ਇੱਕ ਬਹੁਤ ਵੱਡਾ ਮੋਟਰਸਾਈਕਲ ਲੈਂਦਾ। ਤੇ ਉਸ ਟਾਈਮ ਕੈਨੇਡਾ ਦੇ ਵਿੱਚ ਦੋ ਸਭ ਤੋਂ ਵੱਡੇ ਮੋਟਰਸਾਈਕਲ ਗੈਂਗ ਨੇ, ਗੈਂਗ ਕਿਹਾ ਜਾਊਗਾ ਉਹਨਾਂ ਨੂੰ, ਗਰੁੱਪ ਨਹੀਂ ਕਿਹਾ ਜਾਊਗਾ, ਕਿਉਂਕਿ ਗਰੁੱਪ ਦੇ ਵਿੱਚ ਤਾਂ ਹੋ ਗਿਆ ਕਿ ਜਿਵੇਂ ਆਪਾਂ ਵੀ ਦੇਖਦੇ ਹਾਂ, YouTube ਦੇ ਉੱਪਰ ਦੇਖਦੇ ਹਾਂ, ਬਹੁਤ ਸਾਰੇ ਇੰਡੀਆ ਦੇ ਲੜਕੇ ਨੇ ਤਾਮਿਲਨਾਡੂ, ਬੰਗਲੌਰ ਤੋਂ ਲੇਹ ਲਦਾਖ ਵੱਲ ਜਾਂਦੇ ਆ ਮੋਟਰਸਾਈਕਲਾਂ ਦੇ ਉੱਪਰ, ਤਾਂ ਉਹਨਾਂ ਨੂੰ ਸਿਰਫ ਘੁੰਮਣ ਫਿਰਨ ਦਾ ਸ਼ੌਕ ਆ। ਇੱਥੇ ਗੈਂਗ ਹੈ ਜਿਹੜਾ ਇਲੀਗਲ ਐਕਟੀਵਿਟੀਜ਼ ਕਰਦੇ ਨੇ, ਡਰੱਗਸ ਦੇ ਵਿੱਚ ਜੁੜੇ ਹੋਏ ਨੇ ਤੇ ਉਸ ਤੋਂ ਇਲਾਵਾ ਉਹ ਮਤਲਬ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਭਾੜੇ ਦੇ ਹੱਤਿਆਰੇ ਵੀ ਨੇ। ਕਿਸੇ ਨੇ ਸੁਪਾਰੀ ਦੇ ਕੇ ਕਤਲ ਕਰਾਉਣੇ ਆ ਤਾਂ ਉਹ ਵੀ ਇਹ ਚੀਜ਼ ਇਹ ਲੋਕ ਕਰਦੇ ਆ। ਇਸ ਤਰ੍ਹਾਂ ਦਾ ਕਲਚਰ ਹੈ ਉਹਨਾਂ ਦਾ। ਤਾਂ ਦੋ ਗੈਂਗ ਨੇ ਉਸ ਟਾਈਮ ਦੇ ਉੱਪਰ ਸਭ ਤੋਂ ਵੱਡੇ ਮੋਟਰਸਾਈਕਲ ਵਾਲਿਆਂ ਦੇ, ਬਾਈਕਰ ਗੈਂਗ ਕੈਨੇਡਾ ਦੇ। ਪਹਿਲਾ ਹੈਗਾ ਪੋਪੇਜ਼ MC, ਜਿਹਨੂੰ ਕਿ ਯੂਵੇਸ ਜੁਆਇਨ ਕਰਦਾ, ਤੇ ਦੂਸਰਾ ਹੈਗਾ ਸੈਟਨਸ ਚੋਇਸ। ਹੁਣ ਸੈਟਨ ਪੰਜਾਬੀ ਦੇ ਵਿੱਚ ਮਤਲਬ ਸ਼ੈਤਾਨ, ਮਤਲਬ ਸ਼ੈਤਾਨ ਦੇ ਚੁਣੇ ਹੋਏ। ਤਾਂ ਇੱਕ ਹੈਗਾ ਪੋਪੇਜ਼ ਜਿਹਦੇ ਵਿੱਚ ਯੂਵੇਸ ਚਲਾ ਗਿਆ, ਦੂਸਰੇ ਹੈਗੇ ਸੈਟਨ। ਤੇ ਇਹਨਾਂ ਦੀ ਆਪਸ ਦੇ ਵਿੱਚ ਵੀ ਗੁੱਟਬੰਦੀ ਉਸੇ ਤਰ੍ਹਾਂ ਦੀ ਹੀ ਤੁਸੀਂ ਸਮਝ ਸਕਦੇ ਹੋ ਜਿਵੇਂ ਦੀ ਅੱਜ ਕੱਲ੍ਹ ਆਪਾਂ ਪੰਜਾਬ 'ਚ ਜਾਂ ਹੋਰ ਹਰਿਆਣਾ, ਰਾਜਸਥਾਨ ਵਗੈਰਾ ਗੈਂਗਵਾਰਾਂ ਜਿਵੇਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਪਪੂਲਰ ਨੇ, ਤਾਂ ਉਵੇਂ ਹੀ ਇਹਨਾਂ ਦਾ ਉਸ ਟਾਈਮ ਦਾ ਕਲਚਰ ਸੀਗਾ। ਤਾਂ ਦੂਸਰੇ ਗੈਂਗ ਵਾਲਿਆਂ ਨੂੰ ਮਤਲਬ ਮਾਰਨਾ, ਕਤਲ ਕਰ ਦੇਣਾ ਕੁਝ ਵੀ ਤਰ੍ਹਾਂ ਦਾ। ਤੇ ਇੱਥੇ ਵੀ ਬਿਲਕੁਲ ਉਹੀ ਚੀਜ਼ ਹੁੰਦੀ ਆ, ਜਿਵੇਂ ਛੋਟੇ ਗੈਂਗ ਬਣਦੇ ਆ, ਛੋਟੇ ਸ਼ਹਿਰਾਂ ਦੇ ਵਿੱਚ ਹੁੰਦੇ ਆ, ਪਰ ਮੇਨ ਕੋਈ ਦੋ ਚਾਰ ਜਾਂ ਹੋਰ ਬਹੁਤ ਵੱਡੇ ਗੈਂਗ ਹੁੰਦੇ ਆ। ਉਸੇ ਤਰ੍ਹਾਂ ਜਿਹੜੇ ਸਭ ਤੋਂ ਵੱਡੇ ਗੈਂਗ ਮੰਨੇ ਜਾਂਦੇ ਸੀ ਉਸ ਟਾਈਮ ਦੇ ਵਿੱਚ, ਅਮਰੀਕਾ ਦੇ ਮੰਨੇ ਜਾਂਦੇ ਸੀ, ਤੇ ਅਮਰੀਕਾ ਦੇ ਸਭ ਤੋਂ ਜਿਹੜੇ ਟੌਪ ਦੇ ਦੋ ਗੈਂਗ ਸੀਗੇ, ਉਹਨਾਂ ਦੇ ਵਿੱਚੋਂ ਇੱਕ ਸੀਗੇ ਹੀ HELLS ANGELS, ਜਿਹੜੇ ਕਿ ਕੈਲੀਫੋਰਨੀਆ ਤੋਂ ਸੀਗੇ। ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਮੇਨ ਮਤਲਬ ਆਪਣਾ ਅੱਡਾ ਸੀਗਾ। ਦੂਸਰੇ ਸੀਗੇ ਸ਼ਿਕਾਗੋ ਦੇ ਤੇ ਉਹਨਾਂ ਦਾ ਨਾਮ ਸੀਗਾ ਆਊਟਲਾਜ਼। ਆਊਟਲਾਜ਼ ਮਤਲਬ ਕਿ ਕੋਈ ਵੀ ਇਹੋ ਜਿਹਾ ਬੰਦਾ ਜਿਹੜਾ ਕਿ ਕਾਨੂੰਨ ਤੋਂ ਬਾਹਰ ਜਾ ਕੇ ਕੰਮ ਕਰਦਾ ਵਾ, ਉਹ ਉਹਨੂੰ ਆਊਟਲਾ ਕਿਹਾ ਜਾਂਦਾ। ਤਾਂ ਕੈਨੇਡਾ ਦੇ ਹੋ ਗਏ ਪੌਪੀਜ਼ ਤੇ ਸੈਟਨਸ ਚੋਇਸ, ਤੇ ਅਮਰੀਕਾ ਦੇ ਉਹਨਾਂ ਤੋਂ ਅਸਲ ਦੇ ਵਿੱਚ ਬਹੁਤ ਉੱਪਰਲੇ ਹੋ ਗਏ HELLS ANGELS ਕੈਲੀਫੋਰਨੀਆ ਦੇ, ਤੇ ਆਊਟਲਾਜ਼ ਹੋ ਗਏ ਸ਼ਿਕਾਗੋ ਦੇ। ਤਾਂ ਪੰਜਾਬ ਦੀ ਉਹਨਾਂ ਹੀ ਛੋਟੇ ਗੈਂਗ ਦੀ ਤਰ੍ਹਾਂ ਹੁਣ ਕੈਨੇਡਾ ਦੇ ਜਿਹੜੇ ਦੋਨੇ ਗੈਂਗ ਨੇ, ਇਹ ਵੀ ਉੱਪਰ ਜੁਆਇਨ ਕਰਦੇ ਆ। ਜਿਹੜੇ ਪੌਪੀਜ਼ ਵਾਲੇ ਆ, ਇਹ ਜੁਆਇਨ ਕਰਦੇ ਆ HELLS ANGELS ਨੂੰ, ਤੇ ਜਿਹੜੇ ਸੈਟਨਸ ਵਾਲੇ ਹੁੰਦੇ ਆ, ਉਹ ਜੁਆਇਨ ਕਰ ਲੈਂਦੇ ਆ ਆਊਟਲਾ ਨੂੰ। ਕਿਉਂਕਿ ਅਸਲ ਦੇ ਵਿੱਚ ਮੈਂ ਤੁਹਾਨੂੰ ਥੋੜਾ ਇੱਥੇ ਦੱਸ ਦੇਣਾ ਚਾਹੁੰਦਾ, ਥੋੜਾ ਸਮਝਾਉਣਾ ਕਿ ਇਹ ਕਿਉਂ ਹੈਗਾ। ਅਸਲ ਦੇ ਵਿੱਚ ਉਵੇਂ ਹੀ ਆ ਇਹਨਾਂ ਦਾ, ਤੇ ਜਿਵੇਂ ਫਰੌਤੀਆਂ ਲੈਣਾ ਜਾਂ ਡਰੱਗਸ ਦੀ ਤਸਕਰੀ ਕਰਨਾ ਜਾਂ ਹੋਰ ਇਸ ਤਰ੍ਹਾਂ ਦੀਆਂ ਇਲੀਗਲ ਐਕਟੀਵਿਟੀਜ਼ ਕਰਨਾ, ਤਾਂ ਇੱਥੋਂ ਇਹਨਾਂ ਨੂੰ ਪੈਸਾ ਆਉਂਦਾ ਬਹੁਤ ਜ਼ਿਆਦਾ।
ਤਾਂ ਉਸੇ ਤਰ੍ਹਾਂ ਇੱਕ ਬਿਜ਼ਨਸ ਦੀ ਤਰ੍ਹਾਂ ਨਾਲ ਇਹ ਕੰਮ ਚਲਾਉਂਦੇ ਨੇ ਆਪਣਾ। ਤੇ ਜਿਵੇਂ ਕਿ ਹਰ ਇੱਕ ਬਿਜ਼ਨਸਮੈਨ ਆਪਣੀਆਂ ਹੋਰ ਬ੍ਰਾਂਚਾਂ ਖੋਲ੍ਹਣਾ ਚਾਹੁੰਦਾ, ਆਪਣੇ ਬਿਜ਼ਨਸ ਨੂੰ ਹੋਰ ਜ਼ਿਆਦਾ ਅੱਗੇ ਵਧਾਉਣਾ ਚਾਹੁੰਦਾ, ਉਸੇ ਤਰ੍ਹਾਂ ਹੀ ਇਹ ਦੋਨੇ ਅਮਰੀਕਾ ਦੇ ਗੈਂਗ ਨੇ ਤੇ ਇਹ ਵੀ ਆਪਣੀਆਂ ਜ਼ਿਆਦਾ ਤੋਂ ਜ਼ਿਆਦਾ ਬ੍ਰਾਂਚਾਂ ਖੋਲ੍ਹਣੀਆਂ ਚਾਹੁੰਦੇ ਨੇ। ਤੇ ਇਸੇ ਕਰਕੇ ਇਹ ਡੀਲ ਕਰਦੇ ਨੇ ਕੈਨੇਡਾ ਦੇ ਇਹਨਾਂ ਦੋਨੇ ਵੱਡੇ ਗੈਂਗਸ ਦੇ ਨਾਲ। ਤੇ ਹੌਲੀ ਹੌਲੀ ਅਗਲੇ ਕੁਝ ਸਾਲਾਂ ਦੇ ਵਿੱਚ ਇਹ ਕੀ ਕਰਦੇ ਆ, ਪੂਰੇ ਕੈਨੇਡਾ ਦੇ ਵਿੱਚ ਵੀ, ਅਮਰੀਕਾ 'ਚ ਤਾਂ ਆਲਰੇਡੀ ਬਹੁਤ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਇਹਨਾਂ ਦੇ ਅੱਗੇ ਗਰੁੱਪਸ ਹੈਗੇ ਆ ਬਣੇ ਹੋਏ, ਪਰ ਹੁਣ ਕੈਨੇਡਾ ਦੇ ਵਿੱਚ ਵੀ ਅਲੱਗ-ਅਲੱਗ ਜਗ੍ਹਾ ਦੇ ਉੱਪਰ ਇਹ ਆਪਣੀਆਂ ਜਿਹੜੀਆਂ ਇਹ ਮਤਲਬ ਕਾਰਵਾਈਆਂ ਨੇ ਜਾਂ ਆਪਣੇ ਗਰੁੱਪ ਨੇ ਅੱਗੇ ਜ਼ਿਆਦਾ ਉਹਨਾਂ ਨੂੰ ਐਕਸਪੈਂਡ ਕਰਦੇ ਆ। ਤੇ ਜਿਹੜਾ ਹੁਣ ਕੈਨੇਡਾ ਦਾ ਇਹ ਗਰੁੱਪ ਹੈਗਾ ਪੋਪਿਸ ਦਾ, ਉਹਦੇ ਵਿੱਚ ਜਿਹੜਾ ਯਵੇਸ ਟਰੂਡੋ ਹੈਗਾ, ਇਹ ਇਸ ਗਰੁੱਪ ਦਾ ਸਭ ਤੋਂ ਹੀ ਮਤਲਬ ਮੇਨ ਮੈਂਬਰ ਹੈ ਉਹਨਾਂ ਦਾ। ਉਹਦਾ ਕਾਰਨ ਹੈਗਾ ਕਿ ਕੈਨੇਡਾ ਫਿਰ ਵੀ ਰਿਲੇਟਿਵਲੀ ਪੀਸਫੁਲ ਸੀਗਾ, ਮਤਲਬ ਅਮਰੀਕਾ ਜਿੰਨਾ ਖੂਨ ਖਰਾਬਾ ਉਸ ਟਾਈਮ ਗਰੁੱਪਾਂ ਦਾ ਇੱਥੇ ਨਹੀਂ ਹੋ ਰਿਹਾ ਸੀ ਕੈਨੇਡਾ ਦੇ ਵਿੱਚ, ਪਰ ਫਿਰ ਵੀ ਜਿਹੜਾ ਯੇਵੇਸ ਟਰੂਡੋ ਉਦੋਂ ਤੱਕ 4 ਕਤਲ ਕਰ ਚੁੱਕਿਆ ਸੀ। ਤੇ ਉਹਨਾਂ ਦੇ ਵਿੱਚੋਂ ਇੱਕ ਕਤਲ ਇਹਦਾ ਸਭ ਤੋਂ ਜ਼ਿਆਦਾ ਮਸ਼ਹੂਰ ਹੋਇਆ। ਉਹ ਕਤਲ ਇਸ ਕਰਕੇ ਮਸ਼ਹੂਰ ਆ ਕਿਉਂਕਿ ਉਹਦੇ ਵਿੱਚ ਇਹਨੇ ਕਤਲ ਕਰਨ ਤੋਂ ਬਾਅਦ ਜਿਹੜਾ ਆਪਣਾ ਇਹਦਾ ਸ਼ਿਕਾਰ ਸੀ, ਇਹਦਾ ਵਿਕਟਮ ਸੀਗਾ, ਦੂਸਰੇ ਗਰੁੱਪ ਦਾ ਉਹ ਬੰਦਾ, ਉਹ ਸੈਟਨ ਵਾਲਿਆਂ ਦਾ, ਤੇ ਉਹਨੂੰ ਕਤਲ ਕਰਨ ਤੋਂ ਬਾਅਦ ਜਿਹੜੀ ਉਹਦੀ ਖੋਪੜੀ ਆ, ਖੋਪੜੀ ਦਾ ਜਿਹੜਾ ਉੱਪਰਲਾ ਮਾਸ ਆ, ਉਹ ਸਾਰਾ ਛਿੱਲ ਕੇ ਆਪਣੇ ਕੋਲੇ ਰੱਖ ਲਿਆ। ਹੁਣ ਇੱਥੇ ਥੋੜ੍ਹਾ ਜਿਹਾ ਉਹਨਾਂ ਦੇ ਕਲਚਰ ਦੀ ਚੀਜ਼ ਆ, ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਮੈਂ ਇੱਕ ਵਾਰ ਦੱਸ ਦਿੰਦਾ। ਮੈਕਸੀਕੋ ਤੇ ਅਮਰੀਕਾ ਦੀ ਜਦੋਂ ਆਪਸ ਬਹੁਤ ਪਹਿਲਾਂ ਲੜਾਈ ਹੋਈ ਆ, ਤੇ ਜਿਹਦੇ ਵਿੱਚ ਫਿਰ ਮੈਕਸੀਕੋ ਦੀਆਂ 6 ਜਾਂ 7 ਸਟੇਟਸ ਅਮਰੀਕਾ ਨੇ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਦੱਬ ਲਈਆਂ, ਟੈਕਸਸ ਵਗੈਰਾ ਸਾਰੀਆਂ, ਤੇ ਉਦੋਂ ਇਹ ਚੀਜ਼ ਆਮ ਹੁੰਦੀ ਰਹਿੰਦੀ ਸੀਗੀ। ਦੋਨੇ ਧੜੇ ਜਦੋਂ ਵੀ ਕਿਸੇ ਨੂੰ ਮਾਰਦੇ ਸੀ, ਆਪਣਾ ਸ਼ਿਕਾਰ ਬਣਾਉਂਦੇ ਸੀ, ਤਾਂ ਉਦੋਂ ਆਹ ਚੀਜ਼ ਕੀਤੀ ਜਾਂਦੀ ਸੀ, ਇਸ ਸਕਾਲਪ ਨੂੰ ਨਾਲ ਲੈ ਕੇ ਜਾਇਆ ਜਾਂਦਾ ਸੀ। ਤਾਂ ਇਹ ਚੀਜ਼ ਉਹਨੇ ਉਸ ਟਾਈਮ ਕੀਤੀ ਆਪਣੇ ਇੱਕ ਸ਼ਿਕਾਰ ਨਾਲ, ਯਵੇਸ ਟਰੂਡੋ ਨੇ। ਤੇ ਉਸ ਤੋਂ ਬਾਅਦ ਉਹਦੀ ਜਿਹੜੀ ਮਤਲਬ ਕਰੂਐਲਟੀ ਆ ਤੇ ਹੋਰ ਸਾਰਾ ਉਹਦਾ ਮਸ਼ਹੂਰੀ ਆ, ਬਦਨਾਮੀ, ਉਹ ਬਹੁਤ ਜ਼ਿਆਦਾ ਵਧੀ। ਤੇ ਫਿਰ ਉਹਦਾ ਨਾਮ, ਨਿਕਨੇਮ ਇੱਕ ਜਿਵੇਂ ਕੱਚਾ ਨਾਮ ਪੈ ਜਾਂਦਾ, ਉਹ ਪੈ ਗਿਆ ਅਪਾਚੇ। ਦੂਸਰੀ ਚੀਜ਼ ਜਿਹੜੀ ਯਾਵੇਸ ਟਰੂਡੋ ਦੇ ਬਾਰੇ ਚ ਬੜੀ ਅਜੀਬ ਸੀ, ਆਮ ਬਾਈਕਰਸ ਤੋਂ ਡਿਫਰੈਂਟ ਸੀਗੀ। ਆਪਾਂ ਹਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਵੀ ਦੇਖਿਆ, ਉਹ ਬਾਈਕਰ ਗੈਂਗਸ ਜਾਂਦੇ, ਉਹ ਹਾਰਲੇ ਡੇਵਿਡਸਨ ਚੱਲਦੇ 50-50 ਇਕੱਠੇ, ਤਾਂ ਉਹਦੇ ਵਿੱਚ ਇੱਕ ਇਮੇਜ, ਇੱਕ ਖਾਸ ਤਰ੍ਹਾਂ ਦਾ ਇਨਸਾਨ ਬੈਠਾ ਹੁੰਦਾ ਵਾ, ਬਹੁਤ ਲੰਬਾ ਚੌੜਾ ਤਕੜੀ ਕੱਦ ਕਾਠੀ ਦਾ ਬੰਦਾ ਹੁੰਦਾ ਤੇ ਉਹਦੀਆਂ ਮੁੱਛਾਂ ਬਹੁਤ ਵੱਡੀਆਂ ਹੁੰਦੀਆਂ, ਦਾੜੀਆਂ ਰੱਖੀਆਂ ਹੁੰਦੀਆਂ ਨੇ, ਤੇ ਇਸ ਤਰ੍ਹਾਂ ਦੇ ਉਹ ਸਾਰੇ ਨੇ। ਉਦੋਂ ਵੀ ਜਿੰਨੇ ਇਹ ਮੈਂਬਰਸ ਹੁੰਦੇ ਸੀ, ਚਾਹੇ ਕਿਸੇ ਵੀ ਗਰੁੱਪ ਦੇ ਹੋਣ, ਉਹ ਇਸੇ ਤਰ੍ਹਾਂ ਦੇ ਸੀ। ਪਰ ਜਿਹੜਾ ਯਾਵੇਸ ਟਰੂਡੋ ਸੀ, ਇਹ ਬਿਲਕੁਲ ਹਟਕੇ ਸੀਗਾ। ਇਹਦਾ ਕੱਦ ਸੀ 5 ਫੁੱਟ 6 ਇੰਚ ਦਾ ਤੇ ਜਿਹੜਾ ਭਾਰ ਉਹ ਵੀ, ਮਤਲਬ ਇਹਦਾ ਸਰੀਰ ਬਹੁਤ ਹੀ ਪਤਲਾ ਸਰੀਰ ਸੀਗਾ। ਤੇ ਉਸ ਤੋਂ ਇਲਾਵਾ ਦੇਖਣ ਤੋਂ ਵੀ ਇਹ ਕੋਈ ਕਿਸੇ ਵੀ ਪਾਸਿਓਂ ਇਸ ਤਰ੍ਹਾਂ ਨਹੀਂ ਲੱਗਦਾ ਸੀ ਕਿ ਕਿਸੇ ਮਤਲਬ ਬਾਈਕਰ ਗੈਂਗ ਦਾ ਹੋਊਗਾ, ਨਾ ਇਹਦੀ ਮਤਲਬ ਜਿਹੜੀ ਮੁੱਛਾਂ ਜਾਂ ਦਾੜੀ ਉਸ ਤਰ੍ਹਾਂ ਦੀ ਰੱਖੀ ਸੀ। ਪਰ ਜਿਹੜਾ ਇਹਦਾ crime ਕਰਨ ਦਾ ਜਾਂ ਕਿਸੇ ਨੂੰ ਕਤਲ ਕਰਨ ਦੀ ਇਹਦੀ ਸ਼ਮਤਾ ਸੀਗੀ, ਸਮਰੱਥਾ ਸੀਗੀ, ਉਹ ਬਾਕੀ ਲੋਕਾਂ ਤੋਂ ਵੀ ਜ਼ਿਆਦਾ ਸੀ। ਇਸੇ ਕਰਕੇ ਇਹਦਾ ਜਿਹੜਾ ਨਾਮ ਸੀ ਇੰਨਾ ਜ਼ਿਆਦਾ ਸੀਗਾ ਉਸ ਟਾਈਮ ਦੇ ਉੱਪਰ ਹੀ ਸਾਰੇ ਗਰੁੱਪਸ ਦੇ ਵਿੱਚ। ਜਿਹੜੇ ਪਹਿਲੇ ਕੁਝ ਕਤਲ ਇਹਨੇ ਕੀਤੇ, ਉਹ ਜ਼ਿਆਦਾਤਰ ਪਿਸਤੌਲ ਦੇ ਨਾਲ ਕੀਤੇ ਤੇ ਜਾਂ ਆਪਣੀ ਉਹ ਸੀ ਮਸ਼ੇਟੇ, ਜਿਹੜੀ ਉਹ ਇੰਨੀ ਸਾਰੀ ਵੱਡੀ ਇੱਕ ਚਾਕੂ ਹੁੰਦਾ, ਉਹਦੇ ਨਾਲ ਕੀਤੇ ਆ। ਪਰ ਉਸ ਤੋਂ ਬਾਅਦ ਜਿਉਂ-ਜਿਉਂ ਇਹਦਾ ਕੱਦ ਵੱਧਦਾ ਰਿਹਾ, ਪੈਸੇ ਇਹਦੇ ਕੋਲ ਜ਼ਿਆਦਾ ਆਉਂਦੇ ਰਹੇ ਤੇ ਜਿਹੜੇ ਟਾਰਗੇਟ ਸੀਗੇ, ਜਿਵੇਂ ਉਹ ਫਰੌਤੀ ਦੇ ਕੇ ਤੇ ਲੋਕਾਂ ਨੂੰ ਮਰਾਉਣਾ, ਵੱਡੇ ਵੱਡੇ ਲੋਕਾਂ ਨੂੰ ਦਾ ਕਤਲ ਕਰਵਾਉਣਾ, ਤਾਂ ਜਦੋਂ ਉਹ ਕਤਲ ਹੁੰਦੇ ਸੀ ਤਾਂ ਇਹਦਾ ਇੱਕ ਹੋਰ ਜਿਹੜਾ ਤਰੀਕਾ ਸੀ, ਉਹੀ ਜਦੋਂ 14 ਸਾਲ ਦੀ ਉਮਰ 'ਚ ਕੈਮੀਕਲ ਫੈਕਟਰੀ 'ਚ ਕੰਮ ਕੀਤਾ ਤਾਂ ਉਹ ਤਜਰਬਾ ਇਹਦਾ ਸਾਹਮਣੇ ਆਉਂਦਾ ਸੀ। ਤਾਂ ਉਦੋਂ ਫਿਰ ਇਹ ਕੀ ਕਰਦਾ ਸੀ, ਜਿਹੜੇ ਬੰਬ ਬਣਾ ਕੇ ਲੋਕਾਂ ਨੂੰ ਉਡਾ ਦੇਣਾ, ਤੇ ਉਸ ਤਰ੍ਹਾਂ ਇਹਨੇ ਬਹੁਤ ਜ਼ਿਆਦਾ ਕਤਲ ਕੀਤੇ ਕੈਨੇਡਾ ਦੇ ਵਿੱਚ। ਤਾਂ ਇਸੇ ਕਰਕੇ ਇਹਦਾ ਇੱਕ ਹੋਰ ਨਾਮ ਪੈ ਗਿਆ ਮੈਡ ਬੰਬਰ। ਅਗਲੀ ਚੀਜ਼ ਜਿਹੜੀ ਕਿ ਫਿਰ ਦੁਬਾਰਾ ਆਪਣੇ ਇਹਨਾਂ ਗੈਂਗਸ ਦੇ ਨਾਲ ਕੁਝ ਮਿਲਦੀ ਆ ਯਵੇਸ ਟਰੂਡੋ ਦੀ, ਉਹ ਇਹ ਸੀਗੀ, ਇੱਕ ਤਾਂ ਬਹੁਤ ਹੀ ਜ਼ਿਆਦਾ ਮਤਲਬ ਅਗਰੈਸਿਵ, ਬਹੁਤ ਛੇਤੀ ਗੁੱਸੇ ਹੋਣ ਵਾਲਾ ਤੇ ਆਪਣੀ ਮਰਜ਼ੀ ਕਰਨ ਵਾਲਾ, ਆਪ ਹੁਦਰੀ ਕਰਨ ਵਾਲਾ, ਉਹ ਉਸ ਤਰ੍ਹਾਂ ਦਾ ਧਿਆਨ ਨਾਲ ਨਾ ਚੱਲਣ ਵਾਲਾ। ਹੁਣ ਕਿਉਂਕਿ ਜਿਹੜਾ ਇਹਨਾਂ ਦਾ ਪੋਪੇ ਗਰੁੱਪ ਸੀ ਕੈਨੇਡਾ ਦਾ, ਉਹ ਅਸਲ 'ਚ ਜੁੜ ਚੁੱਕਿਆ ਸੀਗਾ HELLS ANGELS ਦੇ ਨਾਲ। HELLS ANGELS ਵਾਲੇ ਭਾਵੇਂ ਅਪਰਾਧੀ ਗਤੀਵਿਧੀਆਂ ਕਰਦੇ ਸੀ, ਪਰ ਉਹਨਾਂ ਨੂੰ ਚਲਾਉਂਦੇ ਸੀ ਪੂਰੇ ਬਿਜ਼ਨਸ ਦੇ ਤੌਰ ਦੇ ਉੱਪਰ, ਕਿਉਂਕਿ ਅਸਲ ਦੇ ਵਿੱਚ ਉਹਨਾਂ ਦਾ ਕੰਮ ਸੀਗਾ ਪੈਸਾ ਬਣਾਉਣਾ। ਉਹਨਾਂ ਦੇ ਤਿੰਨ ਰੂਲ ਸੀ ਸਭ ਤੋਂ ਪੱਕੇ, ਉਹ ਕਦੇ ਵੀ ਕੋਈ ਵੀ ਮੈਂਬਰ ਉਹਨਾਂ ਨੂੰ ਤੋੜ ਨਹੀਂ ਸਕਦਾ। ਪਹਿਲਾ ਇਹ ਹੈਗਾ ਕਿ ਲੜਕੀਆਂ ਤੋਂ ਜਾਂ ਮਤਲਬ ਜਿਹਨੂੰ ਆਪਾਂ ਕਹਿ ਲਈਏ ਕਿ ਸੈਕਸ ਤੋਂ ਹੋ ਸਕੇ ਤਾਂ ਦੂਰ ਰਹਿਣਾ, ਮਤਲਬ ਆਪਣੀ ਲਾਈਫ ਨੂੰ ਕੰਟਰੋਲ ਰੱਖਣਾ, ਡਿਸਪਲਿਨ ਰੱਖਣਾ। ਦੂਸਰਾ, ਡਰੱਗਸ ਤੋਂ ਦੂਰ ਰਹਿਣਾ, ਨਸ਼ਿਆਂ ਤੋਂ ਦੂਰ ਰਹਿਣਾ। ਤੀਸਰਾ ਇਹ ਹੈਗਾ ਕਿ ਜਦੋਂ ਤੱਕ ਉੱਪਰੋਂ ਹੁਕਮ ਨਾ ਆਵੇ ਤੇ ਜਿਸ ਵੀ ਤਰ੍ਹਾਂ ਦਾ ਹੁਕਮ ਨਾ ਆਵੇ, ਉਦੋਂ ਤੱਕ ਕੋਈ ਵੀ ਆਪਣੇ ਵੱਲੋਂ ਕੁਝ ਵੀ ਨਾ ਕਰਨਾ। ਇਹ ਸੀ ਤਾਂ ਕਿਉਂਕਿ ਉਹਨੂੰ ਪ੍ਰੋਪਰ ਇੱਕ ਕੰਪਨੀ ਦੀ ਤਰ੍ਹਾਂ ਚਲਾਉਂਦੇ ਸੀ। ਪਰ ਹੁਣ ਇੱਥੇ ਪੋਪੇ ਦਾ ਮੇਨ ਲੀਡਰ ਯਵੇਸ ਟਰੂਡੋ, ਇਹ ਉਹ ਇਨਸਾਨ ਸੀ, ਜਿਵੇਂ ਕੁਝ ਲੋਕ ਹੁੰਦੇ ਸਿਰਫਿਰੇ ਹੁੰਦੇ ਆ, ਤੇ ਉਹ ਆਪਣੇ ਮਨਮਰਜ਼ੀ ਨਾਲ ਚੱਲਦਾ ਸੀ। ਤਾਂ ਹੌਲੀ ਹੌਲੀ ਜਿਵੇਂ ਜਿਵੇਂ ਦੇ ਕੀਤੇ ਹੋਏ ਕਤਲਾਂ ਦੀ ਗਿਣਤੀ ਵਧੀ, ਤਾਂ ਉਸੇ ਤਰ੍ਹਾਂ ਹੀ ਇਹਦਾ ਓਵਰ ਕੌਨਫੀਡੈਂਸ ਵਧਿਆ ਤੇ ਇੱਕ ਜਿਹਨੂੰ ਆਪਾਂ ਕਹਿ ਲੈਂਦੇ ਕਿ ਉੱਪਰਲਿਆਂ ਦੀ ਗੱਲ ਨਾ ਮੰਨਣੀ, ਉਹ ਸਭ ਕੁਝ ਵਧਣਾ ਸ਼ੁਰੂ ਹੋ ਗਿਆ। ਉਹਦਾ ਸਭ ਤੋਂ ਪਹਿਲੀ ਘਟਨਾ ਆਉਂਦੀ ਆ 8 ਦਸੰਬਰ 1978 ਦੇ ਦਿਨ। ਇੱਕ ਕੋਈ ਨਾਰਮਲ ਇਨਸਾਨ ਨੇ, ਸਧਾਰਨ ਆਪਣੀ ਜ਼ਿੰਦਗੀ ਜਿਉਣ ਵਾਲੇ, ਉਹਨਾਂ ਦਾ ਨਾਮ ਆ ਵਿਲੀਅਮ ਵੇਗੋਲਡ, ਤੇ ਉਹ ਮੌਂਟਰੀਅਲ ਦੀ ਕਿਸੇ ਸੜਕ ਦੇ ਉੱਪਰ ਤੁਰੇ ਜਾ ਰਹੇ ਆ ਤੇ ਬਿਲਕੁਲ ਉਸੇ ਟਾਈਮ ਉੱਥੋਂ ਦੀ ਲੰਘ ਰਿਹਾ ਵਾ ਯਵੇਸ ਟਰੂਡੋ। ਯਵੇਸ ਟਰੂਡੋ, ਹੁਣ ਲੋਕਾਂ ਦੀਆਂ ਕਈ ਵਾਰੀ ਸ਼ਕਲਾਂ ਮਿਲਦੀਆਂ ਹੁੰਦੀਆਂ, ਕੱਦ ਕਾਠੀ ਵੀ ਮਿਲ ਜਾਂਦੀ ਆ ਤੇ ਕਾਫੀ ਸਿਮਿਲੈਰਿਟੀਜ਼ ਹੋ ਜਾਂਦੀ, ਆਪਾਂ ਨੂੰ ਭੁਲੇਖਾ ਪੈ ਜਾਂਦਾ ਕਿ ਇਹ ਤਾਂ ਫਲਾਣਾ ਬੰਦਾ ਵਾ। ਤੇ ਯਵੇਸ ਟਰੂਡੋ ਨੂੰ ਲੱਗਦਾ ਕਿ ਇਹ ਉਹਦੇ ਬਿਲਕੁਲ ਜਿਹੜਾ ਦੁਸ਼ਮਣ ਗਰੁੱਪ ਹੈਗਾ ਵਾ, ਉਹਦਾ ਇੱਕ ਮੈਂਬਰ ਆ ਰੋਲੈਂਡ ਰੌਕਸੀ। ਉਹਨੂੰ ਬਿਲਕੁਲ ਇਹ ਚੀਜ਼ ਲੱਗਦੀ ਹੈ ਕਿ ਇਹ ਬੰਦਾ ਰੋਲੈਂਡ ਰੌਕਸੀ ਹੈਗਾ ਤੇ ਉਹਦਾ ਸੁਭਾਅ ਇਸ ਤਰ੍ਹਾਂ ਦਾ ਹੀ ਆ ਕਿ ਬਿਨਾਂ ਸੋਚੇ ਸਮਝੇ ਗੋਲੀਆਂ ਚਲਾ ਦੇਣੀਆਂ ਤੇ ਕਿਸੇ ਨੂੰ ਮਾਰ ਦੇਣਾ। ਉਹ ਬਿਲਕੁਲ ਉਹਨਾਂ ਦੇ ਕੋਲੇ ਜਾਂਦਾ ਵਿਲੀਅਮ ਵੇਹੋਲਡ ਦੇ, ਉਹਨਾਂ ਨੂੰ ਜਾ ਕੇ ਪੁੱਛਦਾ ਕਿ ਕੀ ਤੂੰ ਰੋਲੈਂਡ ਰੌਕਸੀ ਆ? ਇਸ ਤੋਂ ਪਹਿਲਾਂ ਕਿ ਉਹ ਕੋਈ ਜਵਾਬ ਦੇ ਪਾਉਂਦੇ, ਇਹ ਉਹਨਾਂ ਦੇ ਮੱਥੇ ਦੇ ਵਿੱਚ ਦੋ ਗੋਲੀਆਂ ਮਾਰ ਦਿੰਦਾ, ਉਹਨਾਂ ਦਾ ਕਤਲ ਹੋ ਜਾਂਦਾ। ਤਾਂ ਇਹ ਪਹਿਲਾ ਕੰਮ ਹੈਗਾ ਜਦੋਂ ਹੁਣ ਇਹ HELLS ANGELS ਵਾਲੇ ਗਰੁੱਪ ਤੋਂ, ਜਿਹੜਾ ਮੇਨ ਹੈਗਾ, ਉਹਦੇ ਤੋਂ ਹਟ ਕੇ ਆਪਣੀ ਮਨਮਰਜ਼ੀ ਕਰਨੀ ਸ਼ੁਰੂ ਕੀਤੀ ਤੇ ਪਹਿਲਾ ਬੇਗੁਨਾਹ ਬੰਦਾ ਇਹਨੇ ਕਤਲ ਕੀਤਾ। ਦੂਸਰੇ ਪਾਸੇ ਸਭ ਕੁਝ ਚੱਲੀ ਜਾਂਦਾ ਵਾ, ਇਹਦੇ ਕਤਲਾਂ ਦੇ ਸਿਲਸਿਲੇ, ਬਿਜ਼ਨਸ HELLS ANGELS ਦਾ ਉਹ ਵੀ ਬਹੁਤ ਵੱਧ ਫੁੱਲ ਰਿਹਾ। 1979 ਆ ਜਾਂਦਾ, ਬਹੁਤ ਜ਼ਿਆਦਾ ਪ੍ਰੋਫਿਟ ਹੋ ਰਿਹਾ HELLS ANGELS ਨੂੰ ਕਿਉਂਕਿ ਉਹਨਾਂ ਦਾ ਨਾਮ ਬਹੁਤ ਬਣ ਗਿਆ। ਬਹੁਤ ਸਾਰੇ ਲੋਕ ਇਹਨਾਂ ਨੂੰ ਹਾਇਰ ਕਰਦੇ ਆ ਆਪਣੀਆਂ ਖੁੰਦਕਾਂ ਕੱਢਣ ਲਈ, ਇਹਨਾਂ ਨੂੰ ਬਹੁਤ ਸਾਰਾ ਪੈਸਾ ਉੱਥੋਂ ਮਿਲਦਾ, ਬਹੁਤ ਸਾਰਾ ਪੈਸਾ ਇਸ ਗਰੁੱਪ ਨੂੰ ਮਿਲਦਾ ਡਰੱਗਸ ਤੋਂ, ਡਰੱਗਸ ਦੀ ਸਪਲਾਈ ਕਰਦੇ ਆ, ਡਰੱਗਸ ਨੂੰ ਵੇਚਦੇ ਆ। ਤੇ ਉਸ ਤੋਂ ਬਾਅਦ ਜਿਹੜੀ ਆਪਸ 'ਚ ਰਾਈਵਲਰੀ ਹੈਗੀ ਆ, ਆਪਸ ਦੇ ਵਿੱਚ ਜਿਹੜੀ ਖੁੰਦਕਬਾਜ਼ੀ ਚੱਲ ਰਹੀ ਆ ਆਊਟਲਾ ਦੀ ਤੇ HELLS ANGELS ਦੀ, ਉਹ ਤਾਂ ਚੱਲੀ ਵੀ ਜਾਂਦੀ ਆ। ਦੋਨੇ ਪਾਸੇ ਦੇ ਲੋਕ ਤਾਂ ਮਰ ਰਹੇ ਆ ਤੇ ਉਹਨਾਂ ਮਾਰ ਕਟਾਈ ਦੇ ਵਿੱਚ, ਕੁਟਾਈ ਨਹੀਂ, ਅਸਲ 'ਚ ਮਾਰਨਾ ਹੀ ਆ, ਕਤਲ ਹੀ ਨੇ, ਤੇ ਉਹਦੇ ਸਭ ਤੋਂ ਮੋਹਰੀ ਹਮੇਸ਼ਾ ਰਹਿੰਦਾ ਵਾ ਯੂਵੇਸ ਟਰੂਡੋ। ਹੁਣ ਆਪਾਂ ਉਹਨਾਂ ਕਤਲਾਂ ਦੀ ਗੱਲ ਨਹੀਂ ਕਰਾਂਗੇ ਕਿਉਂਕਿ ਕਤਲ ਬਹੁਤ ਜ਼ਿਆਦਾ ਨੇ ਤੇ ਬਹੁਤ ਕਹਾਣੀ ਲੰਬੀ ਹੋ ਜਾਣੀ ਹੈ। ਆਪਾਂ ਸਿਰਫ ਮੇਨ ਕਤਲਾਂ ਦੀ ਗੱਲ ਕਰਾਂਗੇ ਤੇ ਸਪੈਸ਼ਲੀ ਉਹਨਾਂ ਦੀ ਜਿਹੜੇ ਉਹ ਕੁਝ ਬੇਕਸੂਰ ਲੋਕ ਇਹਨਾਂ ਸਾਰਿਆਂ ਦੇ ਚੱਕਰ ਦੇ ਵਿੱਚ ਮਾਰੇ ਗਏ ਜਾਂ ਸਿਰਫ ਮੇਜਰ ਕੁਝ ਇਵੈਂਟਸ ਦੀ ਗੱਲ ਕਰਾਂਗੇ। ਹੁਣ ਅਗਲਾ ਟਾਈਮ ਆਉਂਦਾ 9 ਮਈ 1981। 9 ਮਈ 1981 ਨੂੰ ਦੋ ਇਨਸਾਨ ਆਪਣੇ ਘਰ ਦੇ ਬਾਹਰ ਲਾਨ ਦੇ ਵਿੱਚ ਬੈਠੇ ਆ, ਪਤੀ ਪਤਨੀ। ਉਹਨਾਂ ਦਾ ਨਾਮ ਹੈਗਾ ਡੋਨਾ ਲੈਮੀਅਕਸ ਤੇ ਲੂਸੀ ਵਿਲੀਅਰਸ। ਇਹ ਬੈਠੇ ਆ ਬਾਹਰ ਆਪਣੇ ਲਾਨ ਦੇ ਵਿੱਚ। ਯਵੇਸ ਟਰੂਡੋ ਉੱਥੇ ਪਹੁੰਚਦਾ, ਕਿਸੇ ਤੋਂ ਉਹਨਾਂ ਨੂੰ ਸੂਹ ਮਿਲੀ ਆ, ਪਰ ਉਹ ਸੂਹ ਗਲਤ ਆ। ਜਿਸ ਬੰਦੇ ਦੇ ਬਾਰੇ ਚ ਉਹਨੂੰ ਦੱਸਿਆ ਗਿਆ, ਜਿਹੜੇ ਡੋਨਾ ਲੈਮੀਅਕਸ ਨੇ, ਉਹ ਅਸਲ ਦੇ ਵਿੱਚ ਉਹ ਹੈ ਹੀ ਨਹੀਂ ਗੇ। ਮਤਲਬ ਇੱਕ ਗਲਤ ਪਹਿਚਾਣ ਦੇ ਪਿੱਛੇ ਇਹ ਸਭ ਕੁਝ ਹੋਣ ਵਾਲਾ। ਇਹ ਉੱਥੇ ਪਹੁੰਚਦਾ ਆਪਣੇ ਕੁਛ ਇੱਕ ਦੋ ਹੋਰ ਮੈਂਬਰਸ ਦੇ ਨਾਲ, ਆਪਣੇ ਹਾਰਲੇ ਡੇਵਿਡਸਨ ਮੋਟਰਸਾਈਕਲਾਂ ਦੇ ਉੱਪਰ ਇਹ ਜਾਂਦੇ ਆ, ਉਹਨਾਂ ਦੇ ਬਿਲਕੁਲ ਕੋਲੇ ਜਾ ਕੇ ਘਰ ਦੇ ਅੰਦਰ ਦਾਖਲ ਹੋ ਕੇ ਉਹਨਾਂ ਦੋਨਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੰਦੇ ਆ। ਪਰ ਫਿਰ ਇੱਥੇ ਇੱਕ ਵਾਰੀ ਉਹੀ ਗੱਲ ਆਈ ਕਿ ਇਹ ਦੋਨੇ ਨਾਰਮਲ ਇਨਸਾਨ ਸੀ, ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸੀ ਕਿਸੇ ਗਰੁੱਪ ਦੇ ਨਾਲ। ਤੇ ਇੱਕ ਵਾਰੀ ਫਿਰ ਯਾਵੇਸ ਟਰੂਡੋ ਆਪਣੀ, ਮਤਲਬ ਇੱਕ ਉਹਨਾਂ ਨੂੰ ਕੀ ਕਹਿ ਸਕਦੇ ਆ, ਹੰਕਾਰ ਕਹਿ ਲਓ, ਪਾਗਲਪਨ ਕਹਿ ਲਓ ਜਾਂ ਕੁਝ ਵੀ ਉਹਨੂੰ ਕਹਿ ਸਕਦੇ ਹੋ ਨਾ, ਜਾਂ ਅਨੁਸ਼ਾਸਨ। ਅਨੁਸ਼ਾਸਨ ਹਰ ਇੱਕ ਚੀਜ਼ ਦੇ ਵਿੱਚ ਚਾਹੀਦਾ ਤੇ ਉਹ ਹੈ ਨਹੀਂ ਸੀ, ਅਨੁਸ਼ਾਸਨਹੀਣਤਾ ਸੀਗੀ ਇਹਦੀ, ਉੱਪਰਲਿਆਂ ਦਾ ਆਰਡਰ ਨਹੀਂ ਮੰਨਦਾ ਸੀ, ਤਾਂ ਇਹ ਫੇਰ ਇਹਨੇ ਗੜਬੜ ਕੀਤੀ ਆ। 1990 ਆਉਂਦੇ ਆਉਂਦੇ ਹਾਲਾਤ ਕੈਨੇਡਾ ਦੇ ਵਿੱਚ ਇਹਨਾਂ ਬਾਈਕਰ ਗਰੁੱਪਸ ਦੀ ਜਿਹੜੀ ਆਪਸ 'ਚ ਲੜਾਈ ਸੀਗੀ, ਉਹਦੇ 'ਚ ਇੰਨੇ ਕੁ ਬੁਰੇ ਹੋ ਜਾਂਦੇ ਆ ਕਿ ਇੱਕ ਸਾਲ ਦੇ ਵਿੱਚ ਵਿੱਚ 160 ਕਤਲ ਹੁੰਦੇ ਆ। 160 ਇਹਨਾਂ ਦੀਆਂ ਆਪਸ 'ਚ ਲੜਾਈਆਂ ਦੇ, ਆਪਸ ਦੀਆਂ ਜਿਹੜੀਆਂ ਇਹਨਾਂ ਦੀਆਂ ਲੜਾਈਆਂ ਸੀਗੀਆਂ ਜਾਂ ਜਿਹੜੇ ਹੋਰ ਲੋਕਾਂ ਨੂੰ ਇਹ ਕਤਲ ਕਰਦੇ ਆ। ਤਾਂ ਇੱਕ ਬਹੁਤ ਵੱਡਾ ਨੰਬਰ ਇਹ ਸੀਗਾ ਕੈਨੇਡਾ ਵਰਗੇ ਇੱਕ ਕੰਟਰੀ ਦੇ ਲਈ। ਕਤਲ ਕੀਤੇ ਜਾਂਦੇ ਆ ਤੇ ਬਹੁਤ ਸਾਰੀਆਂ ਬਾਡੀਜ਼ ਨੂੰ ਕਿੱਥੇ ਸਿੱਟਿਆ ਜਾਂਦਾ? ਉੱਥੇ ਇੱਕ ਨਦੀ ਆ, ਸੈਂਟ ਲਾਰੈਂਸ ਰਿਵਰ। ਮੈਂ ਕਦੇ ਗਿਆ ਨਹੀਂ, ਮੈਂ ਤਾਂ ਸਿਰਫ ਇੱਥੋਂ ਤੱਕ ਦਾ ਹੀ ਬੰਦਾ ਵਾਂ, ਇੱਥੋਂ ਤੱਕ ਹੀ ਸੀਮਤ ਆ ਮੈਂ। ਜਿਹੜੇ ਮੇਰੇ ਦੋਸਤ ਕੈਨੇਡਾ ਤੋਂ ਜਾਂ ਅਮਰੀਕਾ ਤੋਂ ਇਹ ਵੀਡੀਓ ਮੇਰਾ ਦੇਖ ਰਹੇ ਹੋਣਗੇ, ਉਹ ਜਾਣਦੇ ਹੋਣਗੇ ਸ਼ਾਇਦ ਇਸ ਇਲਾਕੇ ਨੂੰ। ਸੈਂਟ ਲਾਰੈਂਸ ਰਿਵਰ ਲਿਖਿਆ ਹੋਇਆ ਇੱਥੇ, ਤੇ ਕਹਿੰਦੇ ਕਿ ਬਹੁਤ ਸਾਰੀਆਂ ਉਹਨਾਂ ਦੇ ਵਿੱਚੋਂ ਲਾਸ਼ਾਂ ਨੂੰ ਉਸ ਨਦੀ ਦੇ ਵਿੱਚ ਸਿੱਟ ਦਿੱਤਾ ਜਾਂਦਾ ਸੀ। ਹੁਣ ਹੌਲੀ ਹੌਲੀ ਹੁੰਦਾ ਕੀ ਆ, HELLS ANGELS ਆਪਣਾ ਜਿਹੜਾ ਸਿਸਟਮ ਆ ਉਹ ਹੋਰ ਤਰ੍ਹਾਂ ਚਲਾ ਰਹੇ ਸੀ। ਹੁਣ ਇੱਕ ਅਜੀਬ ਗੱਲ ਇੱਥੇ ਹੁੰਦੀ ਆ, ਆਪਾਂ ਸਾਰਿਆਂ ਨੂੰ ਪਤਾ ਕਿ ਅਮਰੀਕਾ ਇੱਕ ਡਿਫਰੈਂਟ ਤਰ੍ਹਾਂ ਦਾ ਉਹਨਾਂ ਦਾ ਆਪਣਾ ਕਲਚਰ ਆ ਤੇ ਕੈਨੇਡਾ ਦਾ ਡਿਫਰੈਂਟ ਆ। ਇੱਥੇ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਅਮਰੀਕਾ ਦੇ ਵਿੱਚ ਹਿੰਸਾ ਘੱਟ ਹੋ ਰਹੀ ਆ ਤੇ ਕੈਨੇਡਾ ਦੇ ਵਿੱਚ ਹਿੰਸਾ ਜ਼ਿਆਦਾ ਹੋ ਰਹੀ ਆ। HELLS ANGELS ਨੇ ਇਹ ਐਕਸਪੈਕਟ ਹੀ ਨਹੀਂ ਕੀਤਾ ਸੀ ਜਦੋਂ ਉਹਨਾਂ ਨੇ ਟਾਈ ਅਪ ਕੀਤਾ ਸੀ, ਆਪਣੀ ਨੇੜਤਾ ਵਧਾਈ ਸੀਗੀ ਪੋਪੇਜ਼ ਦੇ ਨਾਲ, ਤੇ ਜਿਹਦਾ ਹੈੱਡ ਸੀਗਾ ਯੇਵੇਸ ਟਰੂਡੋ। ਉਹਨਾਂ ਨੂੰ ਲੱਗਿਆ ਸੀਗਾ ਕਿ ਕੈਨੇਡਾ ਦੇ ਵਿੱਚ ਬੜਾ ਸੌਖਾ ਕੰਟਰੋਲ ਕਰਨਾ, ਜ਼ਿਆਦਾ ਪੁਲਿਸ ਦੀ ਨਿਗਾਹ ਵਿੱਚ ਬਿਨਾਂ ਆਏ, ਜ਼ਿਆਦਾ ਖੂਨ ਖਰਾਬਾ ਹਿੰਸਾ ਕੀਤੇ ਬਿਨਾਂ, ਜਿਹੜਾ ਸਪੈਸ਼ਲੀ ਮੌਂਟਰੀਅਲ ਦਾ ਏਰੀਆ ਵਾ ਤੇ ਕਿਊਬੈਕ ਵਾਲਾ ਏਰੀਆ ਜਿੱਥੇ ਡਰੱਗਸ ਬਹੁਤ ਜ਼ਿਆਦਾ ਸੀ, ਵੀ ਉਹਨੂੰ ਬੜੇ ਆਰਾਮ ਨਾਲ ਸ਼ਾਂਤੀ ਜੀ ਨਾਲ ਕੰਟਰੋਲ ਕੀਤਾ ਜਾ ਸਕਦਾ। ਤੇ ਕਿਉਂਕਿ ਕਿਸੇ ਵੀ ਬਿਜ਼ਨਸ ਨੂੰ ਚਲਾਉਣ ਦੇ ਲਈ ਸਭ ਤੋਂ ਜ਼ਰੂਰੀ ਆ ਕਿ ਜਿੰਨਾ ਕੁ ਤੁਸੀਂ ਮਤਲਬ ਪੁਲਿਸ ਦੇ ਜਾਂ ਅਦਾਲਤਾਂ ਦੇ ਚੱਕਰਾਂ ਤੋਂ ਦੂਰ ਰਹੋਗੇ, ਓਨਾ ਬੈਟਰ ਆ। ਪਰ ਇੱਥੇ ਬਿਲਕੁਲ ਉਲਟ ਹੋਣਾ ਸ਼ੁਰੂ ਹੋ ਗਿਆ। ਇੱਥੇ ਹਰ ਆਏ ਦਿਨ ਕੋਈ ਨਾ ਕੋਈ ਹੁਣ ਨਵਾਂ ਪੰਗਾ ਪਿਆ ਰਹਿੰਦਾ ਸੀਗਾ, ਜਿਹਦੇ ਕਰਕੇ ਇਹ ਬਾਈਕਰ ਗਰੁੱਪ ਜਿਹੜੇ ਖਬਰਾਂ ਦੇ ਵਿੱਚ ਆਮ ਹੀ ਆਉਂਦੇ ਰਹਿੰਦੇ ਸੀ। ਤੇ ਇਹ ਚੀਜ਼ HELLS ANGELS ਨੂੰ ਬਿਲਕੁਲ ਵੀ ਪਸੰਦ ਨਹੀਂ ਆਈ ਤੇ ਇੱਥੋਂ ਹੀ ਇਹਨਾਂ ਦਾ ਫਾਈਨਲੀ ਜਿਹੜਾ ਫਿਰ ਪਾੜਾ ਸੀਗਾ ਉਹ ਪੈਣਾ ਸ਼ੁਰੂ ਹੋ ਗਿਆ ਇਹਨਾਂ ਆਪਸ 'ਚ ਗਰੁੱਪਾਂ ਦਾ। ਤੇ ਪੋਪੇਜ਼ ਤੋਂ ਬਿਨਾਂ ਕੁਝ ਹੋਰ ਵੀ ਕੈਨੇਡਾ ਦੇ ਗਰੁੱਪ ਸੀ, ਕਿਉਂਕਿ ਕੈਨੇਡਾ ਬਹੁਤ ਵੱਡਾ ਕੰਟਰੀ, ਉੱਥੇ ਇਕੱਲੇ ਪੋਪੇਜ਼ ਨਹੀਂ ਹੈਗੇ। ਪੋਪੇਜ਼ ਵਾਲੇ ਤਾਂ ਸਭ ਤੋਂ ਵੱਡਿਆਂ ਦੇ ਵਿੱਚੋਂ ਇੱਕ ਸੀਗੇ। ਉਸ ਤੋਂ ਬਿਨਾਂ ਵੀ ਕਈ ਹੋਰ ਛੋਟੇ-ਮੋਟੇ ਗਰੁੱਪ ਸੀ ਜਿਨ੍ਹਾਂ ਨੇ HELLS ANGELS ਦੇ ਨਾਲ ਟਾਈ ਅਪ ਕੀਤਾ, ਪਰ ਉਹ ਬਾਕੀ ਦੇ ਸਾਰੇ ਲਾਈਨ ਦੇ ਵਿੱਚ ਰਹੇ ਤੇ ਮਤਲਬ ਜੋ ਉਹਨਾਂ ਨੂੰ ਕਿਹਾ ਜਾਂਦਾ ਸੀ ਉਸੇ ਤਰ੍ਹਾਂ ਹੀ ਕੀਤਾ ਉਹਨਾਂ ਨੇ। ਸਿਰਫ ਇਹ ਇੱਕ ਗਰੁੱਪ ਸੀਗਾ ਜਿਹੜਾ ਬਿਲਕੁਲ ਡਿਫਰੈਂਟ ਚੱਲਦਾ ਸੀ। ਇਹਨਾਂ ਨੂੰ ਡਰੱਗਸ ਤੋਂ ਦੂਰ ਰਹਿਣ ਲਈ ਕਿਹਾ ਗਿਆ, ਪਰ ਇਹ ਲੋਕਾਂ ਨੂੰ ਬਹੁਤ ਪਸੰਦ ਸੀ ਪਾਰਟੀਆਂ ਕਰਨੀਆਂ ਤੇ ਬਾਕੀ ਉਹ ਹਰ ਚੀਜ਼ ਕਰਦੇ ਸੀ ਉਹ ਜਿਹੜੀ HELLS ANGELS ਵਾਲੇ ਇਹਨਾਂ ਨੂੰ ਮਨਾ ਕਰ ਰਹੇ ਸੀ। ਤੇ ਜਦੋਂ HELLS ANGELS ਨੇ ਆਪਣਾ ਸਿਸਟਮ ਦੇਖਿਆ ਤਾਂ ਉਹਨਾਂ ਨੂੰ ਇੱਕ, ਕਿਉਂਕਿ ਉਹਨਾਂ ਕੋਲੇ ਵੀ ਆਪਣੇ ਅਕਾਊਂਟੈਂਟ ਬੈਠੇ ਆ, ਉਹਨਾਂ ਨੇ ਵੀ ਆਪਣਾ ਹਿਸਾਬ ਲਾਉਣਾ ਵਾ, ਵਹੀ ਖਾਤਾ ਉਹਨਾਂ ਦਾ ਵੀ ਰੱਖਿਆ ਹੁੰਦਾ ਪ੍ਰੋਪਰ, ਤਾਂ ਉਹਨਾਂ ਨੂੰ ਇੱਕ ਚੀਜ਼ ਪਤਾ ਲੱਗਦੀ ਆ ਹੌਲੀ ਹੌਲੀ ਇੰਨੇ ਸਾਲਾਂ ਤੋਂ ਬਾਅਦ ਕਿ ਸਾਨੂੰ ਇੱਥੇ ਫਾਇਦਾ ਹੋਣ ਦੇ ਨਾਲੋਂ ਨੁਕਸਾਨ ਹੋ ਰਿਹਾ ਜ਼ਿਆਦਾ, ਸਪੈਸ਼ਲੀ ਉਸ ਏਰੀਏ ਦੇ ਵਿੱਚ ਜਿਹਨੂੰ ਪੋਪੇਜ਼ ਵਾਲੇ ਕੰਟਰੋਲ ਕਰ ਰਹੇ ਆ। ਤਾਂ ਫਾਈਨਲੀ ਇੱਕ ਸੀਕ੍ਰੇਟ ਮੀਟਿੰਗ ਬੁਲਾਈ ਜਾਂਦੀ ਆ। ਉਸ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਆ ਤਿੰਨ ਕੈਨੇਡਾ ਦੇ ਗਰੁੱਪ ਜਿਹੜੇ ਕਿ HELLS ANGELS ਦੇ ਨਾਲ ਜੁੜੇ ਹੋਏ ਆ ਤੇ HELLS ANGELS ਦੇ ਮੇਨ ਮੈਂਬਰ। ਤੇ ਇਸ ਮੀਟਿੰਗ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਡਿਸਕਸ ਹੁੰਦੀਆਂ ਤੇ ਉਹਨਾਂ ਮੈਂਬਰਾਂ ਦੇ ਨਾਮ ਲਏ ਜਾਂਦੇ ਆ, ਮਤਲਬ ਇੱਕ ਲਿਸਟ ਬਣਾਈ ਜਾਂਦੀ ਆ ਜਿਹੜੇ ਮੈਂਬਰ ਖੁਦ ਗਰੁੱਪ ਦੇ ਲਈ ਹੀ ਪ੍ਰੋਬਲਮ ਬਣੇ ਹੋਏ ਆ, ਮਤਲਬ ਜਿਹੜੇ ਗਰੁੱਪ ਦੀਆਂ ਗੱਲਾਂ ਨਹੀਂ ਸੁਣ ਰਹੇ ਤੇ ਇਹ ਸਭ ਕੁਝ ਕਰ ਰਹੇ ਆ। ਉਹਨਾਂ ਦੇ ਵਿੱਚ ਸਭ ਤੋਂ ਪਹਿਲਾ ਨਾਮ ਹਿੱਟ ਲਿਸਟ ਦੇ ਉੱਪਰ ਆਉਂਦਾ ਆਪਣੇ ਹੀ ਗਰੁੱਪ ਦੇ ਮੈਂਬਰਾਂ ਦਾ, ਉਹ ਹੁੰਦਾ ਯਾਵੇਸ ਟਰੂਡੋ ਦਾ। 23 ਮਾਰਚ ਦਾ ਇੱਕ ਦਿਨ ਰੱਖਿਆ ਜਾਂਦਾ, ਪਲਾਨ ਬਣ ਚੁੱਕਿਆ ਵਾ ਕਿ ਇਹਨਾਂ ਸਾਰੇ ਮੈਂਬਰਾਂ ਤੋਂ ਛੁਟਕਾਰਾ ਕਿਵੇਂ ਪਾਇਆ ਜਾਵੇ। ਪਲਾਨ ਇਹ ਹੁੰਦਾ ਕਿ ਇੱਕ ਪਾਰਟੀ ਰੱਖੀ ਜਾਊਗੀ ਇੱਕ ਸੀਕ੍ਰੇਟ ਜਗ੍ਹਾ ਦੇ ਉੱਪਰ ਤੇ ਉੱਥੇ ਇਹਨਾਂ ਸਾਰੇ ਮੈਂਬਰਾਂ ਨੂੰ ਬੁਲਾਇਆ ਜਾਊਗਾ ਤੇ ਉਹ ਖੁਦ ਮੌਜੂਦ ਹੋਣਗੇ, ਦੂਸਰੇ HELLS ANGELS ਦੇ ਆਪਣੇ ਬੰਦੇ, ਉਹਨਾਂ ਦੇ ਆਪਣੇ ਕਾਤਲ ਜਿਹੜੇ ਹੈਗੇ ਆ, ਤੇ ਇਹਨਾਂ ਨੂੰ ਪਾਰਟੀ ਦੇ ਬਹਾਨੇ ਬੁਲਾ ਕੇ ਉਹਨਾਂ ਸਾਰਿਆਂ ਨੂੰ ਇੱਕੋ ਦਿਨ ਹੀ ਉੱਥੇ ਕਤਲ ਕਰ ਦਿੱਤਾ ਜਾਊਗਾ, ਮਤਲਬ ਰਸਤੇ ਚੋਂ ਹਟਾ ਦਿੱਤਾ ਜਾਊਗਾ। 23 ਮਾਰਚ ਦਾ ਦਿਨ ਹੈਗਾ ਉਹ। ਲਿਨੋਕਸ ਵਾਈਲ ਨਾਂ ਦੀ ਉਹ ਜਗ੍ਹਾ ਹੈਗੀ ਆ ਜਿਹਨੂੰ ਬਾਅਦ ਦੇ ਵਿੱਚ ਕੈਨੇਡਾ ਦੇ ਇਤਿਹਾਸ ਦੇ ਵਿੱਚ ਲਿਨੋਕਸ ਵਾਈਲ ਮਾਸਾਕਰੇ, ਮਤਲਬ ਲਿਨੋਕਸ ਵਾਈਲ ਕਤਲੇਆਮ ਦੇ ਨਾਮ ਦੇ ਨਾਲ ਜਾਣਿਆ ਗਿਆ। ਹਮੇਸ਼ਾ ਦੇ ਲਈ ਉਹ ਨਾਮ ਇਸੇ ਤਰ੍ਹਾਂ ਦੇ ਨਾਲ ਇਤਿਹਾਸ ਦੇ ਵਿੱਚ ਉੱਕਰ ਗਿਆ। ਤੇ ਚਲੋ ਪਾਰਟੀ ਰੱਖੀ ਜਾਂਦੀ ਹੈ, ਸਭ ਨੇ ਆਉਣਾ ਵਾ, ਤੇ ਜਿਹੜੇ ਇਹ ਮੈਂਬਰ ਨੇ ਜਿਨ੍ਹਾਂ ਦਾ ਕਤਲ ਕੀਤਾ ਜਾਣਾ ਉਸ ਦਿਨ, ਉਹਨਾਂ ਨੂੰ ਇਸ ਚੀਜ਼ ਦੀ ਕੋਈ ਭਿਣਕ ਨਹੀਂ ਹੈਗੀ ਤੇ ਉਹ ਸਾਰੇ ਪਹੁੰਚਦੇ ਆ। ਸਿਰਫ ਇੱਕ ਨਾਮ ਉੱਥੇ ਨਹੀਂ ਮੌਜੂਦ ਹੁੰਦਾ, ਇੱਕ ਇਨਸਾਨ ਜਿਹਦਾ ਨਾਮ ਹਿੱਟ ਲਿਸਟ ਦੇ ਉੱਪਰ ਨੰਬਰ 1 ਤੇ ਸੀਗਾ ਤੇ ਉਹ ਨਾਮ ਸੀ ਯਾਵੇਸ ਟਰੂਡੋ। ਹੁਣ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਉਹਨੂੰ ਇਸ ਤੋਂ ਪਹਿਲਾਂ ਇਹਨਾਂ ਚੀਜ਼ਾਂ ਦਾ ਪਤਾ ਲੱਗ ਗਿਆ ਸੀਗਾ, ਤੇ ਚਾਹੇ ਕੋਈ ਵੀ ਕਾਰਨ ਹੋਵੇ, ਪਤਾ ਲੱਗ ਗਿਆ ਜਾਂ ਨਹੀਂ, ਮੈਂ ਨਿੱਜੀ ਮੇਰਾ ਵਿਚਾਰ ਹੈਗਾ ਕਿ ਸ਼ਾਇਦ ਉਹਨੂੰ ਨਹੀਂ ਪਤਾ ਲੱਗਿਆ। ਤੇ ਉਹਦੀ ਇੱਕ ਪ੍ਰੋਬਲਮ ਇਹ ਵੀ ਸੀ ਕਿਉਂਕਿ ਇੱਕ ਮੁੱਦਾ ਇਹ ਸੀਗਾ ਕਿ ਤੁਸੀਂ ਡਰੱਗਸ ਤੋਂ ਦੂਰ ਰਹੋਗੇ, ਪਰ ਉਹ ਖੁਦ ਹੀ ਡਰੱਗਸ ਆਪ ਹੀ ਇੰਨੀਆਂ ਜ਼ਿਆਦਾ ਲੈਣ ਲੱਗ ਗਿਆ ਸੀ, ਕੋਕੀਨ ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਉਹ ਖੁਦ ਯੂਜ਼ ਕਰਨ ਲੱਗ ਗਿਆ ਸੀ ਕਿ ਉਹਨੂੰ ਇਸ ਪਾਰਟੀ ਤੋਂ ਥੋੜੇ ਹਫ਼ਤੇ ਪਹਿਲਾਂ ਹੀ ਖੁਦ ਨੂੰ ਹੀ ਆਪਣੇ ਆਪ ਨੂੰ ਇੱਕ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਦਾਖਲ ਕਰਵਾਉਣਾ ਪਿਆ। ਤਾਂ ਉਸ ਰੀਹੈਬਿਲਿਟੇਸ਼ਨ 'ਚ ਦਾਖਲ ਹੋਣ ਕਰਕੇ ਉਹ ਇਸ ਇਨਸੀਡੈਂਟ ਦੇ ਵਿੱਚ ਕਤਲ ਹੋਣ ਤੋਂ ਬਚ ਜਾਂਦਾ ਜਿਹੜਾ ਯਾਵੇਸ ਟਰੂਡੋ ਆ। ਪਰ ਜਿਹੜੇ ਬਾਕੀ ਦੇ ਮੈਂਬਰ ਆ ਉਹ ਇੰਨੇ ਕਿਸਮਤ ਵਾਲੇ ਸਾਬਤ ਨਹੀਂ ਹੁੰਦੇ। ਉੱਥੇ ਪਹੁੰਚਦੇ ਆ ਰਾਤ ਦੇ ਉਸ ਦਿਨ ਆਪਣੇ ਆਪਣੇ ਹਾਰਲੇ ਡੇਵਿਡਸਨ ਮੋਟਰਸਾਈਕਲਾਂ ਦੇ ਉੱਪਰ ਤੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਅੱਗੇ ਕਿਹੜੀ ਚੀਜ਼ ਉਹਨਾਂ ਦਾ ਇੰਤਜ਼ਾਰ ਕਰ ਰਹੀ ਆ, ਤੇ ਉਹਨਾਂ ਸਭ ਨੂੰ ਪਲਾਨ ਦੇ ਮੁਤਾਬਕ ਕਤਲ ਕੀਤਾ ਜਾਂਦਾ। ਕਤਲ ਕਰਨ ਤੋਂ ਬਾਅਦ ਉਹਨਾਂ ਦੇ ਜਿਹੜੀਆਂ ਡੈੱਡ ਬੋਡੀਜ਼ ਹੁੰਦੀਆਂ, ਲਾਸ਼ਾਂ ਹੁੰਦੀਆਂ, ਉਹਨਾਂ ਨੂੰ ਫੇਰ ਇੱਕ ਵਾਰ ਉਸੇ ਨਦੀ ਦੇ ਵਿੱਚ ਸਿੱਟ ਦਿੱਤਾ ਜਾਂਦਾ। ਤੇ ਉਸ ਤੋਂ ਬਾਅਦ ਫੇਰ ਕੀ ਆ, ਕਤਲ ਕੀਤੇ ਗਏ। ਇਹ ਪੂਰਾ ਦਾ ਪੂਰਾ ਗੈਂਗ ਸੀ ਜਿਹੜਾ ਹੁਣ ਇਹ ਖਤਮ ਹੋ ਚੁੱਕਿਆ ਵਾ, ਤੇ ਕਿਉਂਕਿ ਪਾਰਟੀ ਲਾਈਨ ਤੋਂ ਅਲੱਗ ਚੱਲ ਰਹੇ ਸੀਗੇ। ਉਸ ਤੋਂ ਬਾਅਦ ਇਹਨਾਂ ਦੇ ਅੱਡੇ ਦੇ ਉੱਪਰ ਪਹੁੰਚਦੇ ਆ ਬਾਕੀ ਦੇ ਸਾਰੇ ਲੋਕ HELLS ANGELS ਵਾਲੇ, ਇਹਨਾਂ ਦੇ ਜਿਹੜੇ ਮੋਟਰਸਾਈਕਲ ਨੇ ਹਾਰਲੇ ਡੇਵਿਡਸਨ, ਉਹਨਾਂ ਨੂੰ ਆਪਣੇ ਕੋਲੇ ਰੱਖ ਲੈਂਦੇ ਆ। ਹੋਰ ਜਿੰਨਾ ਕੁਛ ਇਹਨਾਂ ਕੋਲ ਪਿਆ ਹੁੰਦਾ, ਇਹਨਾਂ ਦੇ ਹਥਿਆਰ, ਕੈਸ਼ ਤੇ ਡਰੱਗਸ, ਉਹ ਸਾਰਾ ਕੁਝ ਵੀ ਆਪਣੇ ਕੋਲੇ ਰੱਖ ਲੈਂਦੇ ਆ। ਹੁਣ ਉਧਰ ਯਾਵੇਸ ਟਰੂਡੋ ਉਹਨੂੰ ਵੀ ਛੇਤੀ ਹੀ ਇਹ ਸਾਰੇ ਕਤਲੇਆਮ ਦੀ ਜਾਣਕਾਰੀ ਮਿਲ ਜਾਂਦੀ ਹੈ ਕਿਤੋਂ ਨਾ ਕਿਤੋਂ। ਤਾਂ ਉਹਨੂੰ ਵੀ ਹੁਣ ਪਤਾ ਲੱਗ ਗਿਆ ਕਿ ਉਹਦੇ ਜਿਹੜੇ ਦਿਨ ਸੀਗੇ ਉਹ ਪੁਰਾਣੇ ਤੇ ਉਹ ਹੁਣ ਖਤਮ ਹੋ ਗਏ। ਜਦੋਂ ਉਹਦੀ ਤੂਤੀ ਬੋਲਦੀ ਸੀਗੀ ਤੇ ਉਹ ਕਿਸੇ ਦਾ ਵੀ ਕਤਲ ਕਰ ਦਿੰਦਾ ਸੀ, ਤੇ ਹੁਣ ਜਿਹੜਾ ਉਹ ਵੱਡਾ ਗਰੁੱਪ ਉਹਦੇ ਸਿਰ ਦੇ ਉੱਪਰ ਛਾਂ ਕਰ ਰਿਹਾ ਸੀ, ਹੁਣ ਉਹੀ ਉਹਦੇ ਪਿੱਛੇ ਆ। ਪਰ ਦਿਲਚਸਪ ਚੀਜ਼ ਇੱਥੇ ਇਹ ਹੁੰਦੀ ਆ, ਇਹ ਪਤਾ ਨਹੀਂ ਇਹ ਕਿਵੇਂ ਹੋਈ, ਕਿ ਆਪਸ ਦੇ ਵਿੱਚ ਇੱਕ ਡੀਲ ਹੁੰਦੀ ਆ ਦੁਬਾਰਾ HELLS ANGELS ਦੇ ਨਾਲ। ਤਾਂ HELLS ANGELS ਵਾਲੇ ਉਹਨੂੰ ਕਹਿੰਦੇ ਆ ਕਿ ਤੈਨੂੰ ਅਸੀਂ ਤਿੰਨ ਨਾਮ ਦੇ ਰਹੇ ਹਾਂ, ਤਿੰਨ ਕੋਈ ਬਹੁਤ ਵੱਡੇ ਨਾਮ ਹੁੰਦੇ ਆ, ਦੋ ਇਹਨਾਂ ਦੇ ਆਪਣੇ ਗਰੁੱਪ ਦੇ ਹੁੰਦੇ ਆ ਤੇ ਇੱਕ ਕੋਈ ਬਹੁਤ ਵੱਡਾ ਕੋਈ ਕੈਨੇਡਾ ਦਾ ਕੋਈ ਇਨਸਾਨ ਹੁੰਦਾ ਵਾ ਜਿਹਦਾ ਅਸਰ ਰਸੂਖ ਬਹੁਤ ਜ਼ਿਆਦਾ ਆ। ਇਹਨਾਂ ਤਿੰਨਾਂ ਦਾ ਤੂੰ ਕਤਲ ਕਰਨਾ, ਜੇ ਤੂੰ ਇਹਨਾਂ ਤਿੰਨਾਂ ਦਾ ਕਤਲ ਕਰੇਗਾ ਤਾਂ ਤੈਨੂੰ ਅਸੀਂ ਇੱਕ ਤਾਂ ਤੇਰਾ ਮੋਟਰਸਾਈਕਲ ਵਾਪਸ ਕਰਾਂਗੇ, ਤੇਰੀਆਂ ਬਾਕੀ ਚੀਜ਼ਾਂ ਵਾਪਸ ਕਰਾਂਗੇ ਤੇ ਤੈਨੂੰ ਵਾਪਸ ਕਲੱਬ ਦਾ ਮੈਂਬਰ ਬਣਾਇਆ ਜਾਊਗਾ। ਤੇ ਪਰ ਜੋ ਯਵੇਸ ਟਰੂਡੋ ਹੈਗਾ ਉਹ ਤਿੰਨਾਂ ਨੂੰ ਮਾਰਨ 'ਚ ਕਾਮਯਾਬ ਨਹੀਂ ਹੁੰਦਾ, ਉਹ ਸਿਰਫ ਉਹਨਾਂ ਦੇ ਵਿੱਚੋਂ ਇੱਕ ਕਤਲ ਕਰ ਸਕਦਾ। ਤਾਂ ਫਿਰ HELLS ANGELS ਵਾਲੇ ਫਿਰ ਵੀ ਇਹਨੂੰ ਜਿਹੜਾ ਇਹਦਾ ਮੋਟਰਸਾਈਕਲ ਆ ਹਾਰਲੇ ਡੇਵਿਡਸਨ, ਉਹ ਵਾਪਸ ਦੇ ਦਿੰਦੇ ਆ, ਪਰ ਹੁਣ ਗਰੁੱਪ 'ਚ ਸ਼ਾਮਲ ਹੋਣਾ ਹੁਣ ਦੂਰ ਦੀਆਂ ਗੱਲਾਂ ਹੋ ਗਈਆਂ। ਯਾਵੇਸ ਟਰੂਡੋ ਨੂੰ ਵੀ ਇਸ ਤੋਂ ਬਾਅਦ ਫਿਰ ਇੱਕ ਆਈਡੀਆ ਹੋ ਜਾਂਦਾ ਕਿ ਉਹਦੇ ਜਿਹੜੇ ਦਿਨ ਨੇ ਉਹ ਹੁਣ ਸ਼ਾਇਦ ਗਿਣਤੀ ਦੇ ਹੀ ਨੇ। ਇਹ ਸਭ ਕੁਝ ਚੱਲ ਰਿਹਾ ਹੁੰਦਾ ਆਪਸ ਦੇ ਵਿੱਚ, ਤੇ ਉਦੋਂ ਹੀ ਕੀ ਹੁੰਦਾ, ਇਹ ਜਿਹੜੀ ਨਦੀ ਆ ਸੈਂਟ ਲਾਰੈਂਸ ਰਿਵਰ ਹੈਗੀ ਆ, ਉੱਥੇ ਕੁਝ ਮੱਛੀਆਂ ਫੜਨ ਵਾਲੇ ਆ, ਫਿਸ਼ਰਮੈਨ, ਮਛੁਆਰੇ ਨੇ। ਉਹ ਜਦੋਂ ਆਪਣੀਆਂ ਮੱਛੀਆਂ ਫੜ ਰਹੇ ਆ ਤਾਂ ਉਹਨਾਂ ਦੇ ਉਹ ਜਾਲ ਦੇ ਵਿੱਚ, ਮੱਛੀਆਂ ਫੜਨ ਵਾਲੇ ਜਾਲ ਦੇ ਵਿੱਚ ਜਦੋਂ ਉੱਪਰ ਨੂੰ ਖਿੱਚਦੇ ਆ ਤਾਂ ਮੱਛੀ ਦੀ ਥਾਂ ਦੇ ਉੱਪਰ ਇੱਕ ਇਨਸਾਨ ਦਾ ਸਰੀਰ ਉੱਪਰ ਆਉਂਦਾ, ਡੈੱਡ ਬੋਡੀ ਆਉਂਦੀ ਆ। ਜਦੋਂ ਡੈੱਡ ਬੋਡੀ ਆਉਂਦੀ ਆ ਤਾਂ ਪੁਲਿਸ ਨੂੰ ਫੋਨ ਕਰਦੇ ਆ। ਜਦੋਂ ਪੁਲਿਸ ਨੂੰ ਫੋਨ ਕੀਤਾ ਜਾਂਦਾ ਤਾਂ ਉਹਦੀ ਸ਼ਨਾਖਤ ਹੁੰਦੀ ਆ, ਤਾਂ ਪੁਲਿਸ ਵਾਲੇ ਨਾਲ ਹੀ ਉਹਨੂੰ ਪਛਾਣ ਲੈਂਦੇ ਆ। ਉਹ ਇਨਸਾਨ ਇੰਨਾ ਹੀ ਮਤਲਬ ਗਰੁੱਪਾਂ ਵਿੱਚੋਂ, ਜਿਹੜੇ ਬਾਈਕਰ ਗਰੁੱਪ ਨੇ ਉਹਨਾਂ ਦੇ ਵਿੱਚੋਂ ਇੱਕ ਦਾ ਮੈਂਬਰ ਹੈ। ਤਾਂ ਹੁਣ ਪੁਲਿਸ ਨੂੰ ਇਹ ਲੱਗਦਾ ਕਿ ਜੇ ਇੱਥੋਂ ਇੱਕ ਲਾਸ਼ ਮਿਲੀ ਆ ਇਹਨਾਂ ਗਰੁੱਪਸ ਦੀ ਆਪਸ 'ਚ ਲੜਾਈਆਂ ਦੀ, ਤਾਂ ਹੋ ਸਕਦਾ ਕਿ ਜ਼ਿਆਦਾ ਲਾਸ਼ਾਂ ਹੋਣ। ਤਾਂ ਉਸ ਤੋਂ ਬਾਅਦ ਸੈਂਟ ਲਾਰੈਂਸ ਰਿਵਰ ਦੀ ਇੱਕ ਪੂਰੀ ਤਰ੍ਹਾਂ ਦੇ ਨਾਲ ਮਤਲਬ ਚੰਗੀ ਤਰ੍ਹਾਂ ਉੱਥੇ ਉਹ ਆਪਣਾ ਪ੍ਰੋਗਰਾਮ ਚਲਾਉਂਦੇ ਆ, ਉਹ ਆਪਰੇਸ਼ਨ ਚਲਾਉਂਦੇ ਆ। ਤੇ ਜਦੋਂ ਆਪਰੇਸ਼ਨ ਚਲਾਉਂਦੇ ਆ ਤਾਂ ਥੱਲਿਓਂ ਇੰਨੀਆਂ ਜ਼ਿਆਦਾ ਲਾਸ਼ਾਂ ਮਿਲਦੀਆਂ ਨੇ ਕਿ ਪੂਰੇ ਕੈਨੇਡਾ ਦੇ ਵਿੱਚ ਇਸ ਚੀਜ਼ ਦਾ ਰੌਲਾ ਪੈ ਜਾਂਦਾ ਕਿ ਇਹ ਕੈਨੇਡਾ ਹੈ ਜਾਂ ਕੀ ਹੈ, ਮਤਲਬ ਕਿ ਇੰਨੀਆਂ ਲਾਸ਼ਾਂ ਇੱਕ ਨਦੀ ਦੇ ਅੰਦਰ ਸਿੱਟੀਆਂ ਗਈਆਂ ਨੇ। ਕਿਉਂਕਿ ਟੋਟਲ ਗਿਣਤੀ ਦੇ ਵਿੱਚ ਕਹਿੰਦੇ ਆ ਕਿ 5 ਲਾਸ਼ਾਂ ਉਸ ਤੋਂ ਬਾਅਦ ਮਿਲੀਆਂ, ਕਿਉਂਕਿ ਇਹ ਘਟਨਾ ਜਿਹੜੀ ਲਿਨੋਕਸ ਵਾਈਲ ਵਾਲੀ ਸੀਗੀ ਇਸ ਤੋਂ ਸਿਰਫ ਕੁਝ ਦਿਨ ਪਹਿਲਾਂ ਹੀ ਹੋਈ ਆ, ਤੇ ਉਹ ਲਾਸ਼ਾਂ ਉਹਨਾਂ ਨੂੰ ਉੱਥੋਂ ਮਿਲ ਗਈਆਂ ਉਸ ਨਦੀ ਦੇ ਵਿੱਚੋਂ, ਉਹਨਾਂ ਦੇ ਵਿੱਚੋਂ 5 ਲੋਕਾਂ ਦੀਆਂ ਜਿਨ੍ਹਾਂ ਨੂੰ ਉੱਥੇ ਮਾਰਿਆ ਗਿਆ ਸੀ। ਤੇ ਹੁਣ ਜਿਹੜੀ ਝੂੜੀ ਆ ਪੁਲਿਸ ਵਾਲੇ ਉਹ ਇਹਨਾਂ ਗਰੁੱਪਸ ਦੇ ਉੱਪਰ ਕੱਸਣੀ ਸ਼ੁਰੂ ਕਰ ਦਿੰਦੇ ਆ, ਕਿਉਂਕਿ ਫਿਰ ਇਹ ਗੱਲਾਂ ਨਿਕਲਦੀਆਂ ਕਿ ਕਿੰਨੇ ਕਤਲ ਹੋਏ ਆ ਇਹਨਾਂ ਦੇ ਪਿੱਛੇ, ਤੇ ਯਾਵੇਸ ਟਰੂਡੋ, ਜਿਹਨੇ ਆਪਣੇ ਪਹਿਲਾਂ ਦੁਨੀਆ ਆਪਣੀ crime ਦੇ ਟਾਈਮ ਜਦੋਂ ਜੁਰਮ ਕਰਦਾ ਸੀਗਾ, ਕਤਲ ਕਰਦਾ ਸੀ, ਬਹੁਤ ਸਾਰੇ ਇਹੋ ਜਿਹੇ ਲੋਕਾਂ ਦਾ ਕਤਲ ਕੀਤਾ ਜਿਹੜੇ ਉਹਨੂੰ ਲੱਗਦਾ ਸੀਗਾ ਕਿ ਪੁਲਿਸ ਦੇ ਮੁਖਬਰ ਬਣ ਗਏ। ਪਰ ਇਸ ਵਾਰ ਖੁਦ ਆਪਣੀ ਜਾਨ ਬਚਾਉਣ ਲਈ, ਆਪਣੀ ਚਮੜੀ ਬਚਾਉਣ ਦੇ ਲਈ, ਕਿਉਂਕਿ ਉਹ ਗਰੁੱਪ ਨੂੰ ਛੱਡ ਚੁੱਕਿਆ, ਉਹ ਗਰੁੱਪ ਤਾਂ ਹੁਣ ਆਪ ਉਹਦੀ ਜਾਨ ਦੇ ਪਿੱਛੇ ਪਿਆ ਹੋਇਆ ਤੇ ਇਹਦਾ ਵਾਲੀ ਵਾਰਸ ਹੁਣ ਕੋਈ ਨਹੀਂ ਹੈਗਾ। ਇਹ ਖੁਦ ਹੀ ਪੁਲਿਸ ਦੇ ਕੋਲੇ ਉਹਨਾਂ ਦਾ ਮੁਖਬਰ ਬਣਨਾ ਸਵੀਕਾਰ ਕਰ ਲੈਂਦਾ, ਪੁਲਿਸ ਦੇ ਨਾਲ ਇੱਕ ਡੀਲ ਕਰਦਾ ਇਹ। ਉਸ ਡੀਲ ਦੇ ਅਨੁਸਾਰ ਡੀਲ ਇਹ ਹੁੰਦੀ ਆ ਕਿ ਇਹਨੂੰ 4 ਸਾਲ ਦੀ ਸਿਰਫ ਸਜ਼ਾ ਮਿਲੂਗੀ, ਸਿਰਫ 4 ਸਾਲ ਦੀ, ਤੇ ਉਸ ਦੇ ਵਿੱਚ ਵੀ ਜੇਲ੍ਹ ਦੇ ਵਿੱਚ ਵੀ ਇਹਨੂੰ ਸਾਰੀਆਂ ਸੁੱਖ ਸਹੂਲਤਾਂ ਮਿਲਣਗੀਆਂ। ਜਿੰਨਾ ਟਾਈਮ ਇਹ 4 ਸਾਲ ਜੇਲ੍ਹ ਦੇ ਅੰਦਰ ਰਿਹਾ ਯਾਵੇਸ ਟਰੂਡੋ, ਇਹਦੇ ਕੋਲ ਟੀਵੀ, ਕਲਰ ਟੀਵੀ ਤੇ ਘਰਦਿਆਂ ਨੂੰ ਕਿਸੇ ਵੀ ਟਾਈਮ ਮਿਲ ਸਕਣ ਦੀ ਇਜਾਜ਼ਤ। 4 ਸਾਲ ਦੀ ਜੇਲ੍ਹ ਦੇ ਦਰਮਿਆਨ ਹਰ ਸਾਲ $10,000 ਇਹਨੂੰ ਆਪਣੇ ਲਈ ਇਹਦੇ ਖਾਤੇ ਦੇ ਵਿੱਚ ਜਾਣਗੇ। ਇਹ ਪੁਲਿਸ ਵਾਲਿਆਂ ਦੇ ਨਾਲ, ਕਾਨੂੰਨ ਦੇ ਨਾਲ ਇਹਦੀ ਡੀਲ ਹੁੰਦੀ ਹੈ। ਇਸ ਤੋਂ ਇਲਾਵਾ ਹਰ ਹਫਤੇ $35 ਇਹਨੂੰ ਅਲੱਗ ਮਿਲਣਗੇ। ਤਾਂ ਇੱਕ ਤਰ੍ਹਾਂ ਕਹਿ ਲਓ ਕਿ ਬੜੀ ਅਯਾਸ਼ੀ ਵਾਲੀ ਜ਼ਿੰਦਗੀ 4 ਸਾਲ ਜੇਲ੍ਹ ਦੇ ਵਿੱਚ ਵੀ ਇਹ ਗੁਜ਼ਾਰਦਾ ਤੇ ਬਹੁਤ ਸਾਰੇ ਲੋਕਾਂ ਦੇ ਨਾਮ ਲੈਂਦਾ ਦੋਨੇ ਗਰੁੱਪਾਂ ਦੇ ਵਿੱਚੋਂ, ਤੇ ਜਿਨ੍ਹਾਂ ਨੂੰ ਬਾਅਦ ਦੇ ਵਿੱਚ ਪੁਲਿਸ ਵਾਲੇ ਫੜਦੇ ਆ। ਬਹੁਤ ਸਾਰੇ ਕਤਲ, ਕਿਉਂਕਿ ਆਈ ਵਿਟਨੈਸ ਰਿਹਾ ਵਾ, ਆਪ ਉੱਥੇ ਸੀਗਾ। 43 ਕਤਲ ਖੁਦ ਕਰਨੇ ਇੱਕ ਆਪਣੇ ਆਪ ਮੰਨਿਆ, ਪਰ ਪੁਲਿਸ ਦੇ ਅਕੋਰਡਿੰਗ ਉਹਨਾਂ ਕਤਲਾਂ ਦੀ ਗਿਣਤੀ 100 ਤੋਂ ਜ਼ਿਆਦਾ ਆ। ਤੇ ਜਦੋਂ ਆਮ ਲੋਕਾਂ ਨੂੰ ਇਹ ਪਤਾ ਲੱਗਦਾ ਕਿ ਯਾਵੇਸ ਟਰੂਡੋ ਦੇ crime ਦੇ ਬਾਰੇ ਚ ਕੈਨੇਡਾ ਦੇ ਲੋਕਾਂ ਨੂੰ ਪਤਾ ਲੱਗਦਾ ਕਿ ਇੱਕ ਬਾਈਕਰ ਗੈਂਗ ਦਾ ਇੱਕ ਲੀਡਰ ਆ ਤੇ ਉਹ ਆਹ ਚੀਜ਼ਾਂ ਕਰ ਰਿਹਾ ਸੀਗਾ, ਉਹਨੇ ਇਸ ਇਸ ਤਰ੍ਹਾਂ ਲੋਕ ਮਾਰੇ, ਤਾਂ ਰੌਲਾ ਪੈਂਦਾ ਪੂਰੇ ਕੈਨੇਡਾ ਦੇ ਵਿੱਚ। ਪਰ ਜਦੋਂ ਉਸ ਤੋਂ ਵੀ ਜ਼ਿਆਦਾ ਪੈਂਦਾ ਜਦੋਂ ਇਹ ਪਤਾ ਲੱਗਦਾ ਕਿ ਸਿਰਫ 4 ਸਾਲ ਦੀ ਸਜ਼ਾ ਹੋਈ ਉਹਨੂੰ। ਪਰ ਇਸੇ ਤਰ੍ਹਾਂ ਸੀ। ਚਲੋ ਹੁਣ ਬਹੁਤ ਸਾਰੇ ਉਹ ਲੋਕ ਫੜੇ ਗਏ, ਉਹ ਗਰੁੱਪਸ ਵਗੈਰਾ ਸੀਗੇ, ਉਹ ਟੁੱਟ ਚੁੱਕੇ, ਉਹਨਾਂ ਦੇ ਵਿੱਚੋਂ ਬਹੁਤ ਹੁਣ ਪੁਲਿਸ ਦੀ ਸਖਤਾਈ ਹੋਈ ਆ ਤੇ ਡੀਲ ਦੇ ਮੁਤਾਬਕ ਫਾਈਨਲੀ ਇਹਨੂੰ ਰਿਹਾ ਕੀਤਾ ਜਾਂਦਾ 1994 ਦੇ ਵਿੱਚ ਮਾਰਚ, ਤੇ ਇੱਕ ਨਵਾਂ ਨਾਮ ਇਹਨੂੰ ਦਿੱਤਾ ਜਾਂਦਾ ਤਾਂ ਕਿ ਇਹ ਦੁਬਾਰਾ ਕੋਈ ਇਹਦੇ ਪਿੱਛੇ ਨਾ ਆਵੇ। ਜਾਂ ਹੋਰ ਇੱਕ ਹੋਰ ਪਹਿਲਾਂ ਮੈਂ ਇੱਕ ਵੀਡੀਓ ਬਣਾਇਆ ਸੀਗਾ ਜਿਹਦੇ ਚੋਂ 12 ਸਾਲ ਦੀ ਲੜਕੀ ਹੁੰਦੀ ਆ ਤੇ ਉਹ 23 ਸਾਲ ਦਾ ਲੜਕਾ ਵਾ, ਤੇ ਉਹ 12 ਸਾਲ ਦੀ ਲੜਕੀ ਆਪਣੇ ਪੂਰੇ ਪਰਿਵਾਰ ਨੂੰ ਮਾਰ ਦਿੰਦੀ ਆ। ਤੇ ਉਹਦੇ ਵਿੱਚ ਵੀ ਇਹੀ ਹੋਇਆ ਬਾਅਦ ਦੇ ਵਿੱਚ, ਕਿਉਂਕਿ ਉਹਦੀ ਏਜ ਬਹੁਤ ਘੱਟ ਸੀ ਤੇ ਬਾਅਦ ਦੇ ਵਿੱਚ ਸੁਸਾਇਟੀ ਦੇ ਵਿੱਚ ਉਹਨੂੰ ਵਾਪਸ ਆਉਣ ਦੀ ਇਜਾਜ਼ਤ ਮਿਲਦੀ ਆ। ਉਲਟਾ ਮਤਲਬ ਜਿਹੜਾ ਕਾਨੂੰਨ ਹੈਗਾ ਉਹ ਉਹਦੀ ਹੈਲਪ ਕਰਦਾ ਬਹੁਤ। ਜੇ ਕਿਸੇ ਨੇ ਮੇਰਾ ਉਹ ਵੀਡੀਓ ਨਹੀਂ ਦੇਖਿਆ ਹੋਇਆ ਤਾਂ ਇੱਥੇ ਸਕਰੀਨ ਦੇ ਉੱਪਰ ਤੁਹਾਡੇ ਥੰਬਨੇਲ ਆ ਜਾਊਗਾ, ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਤੇ ਉਹ ਵੀ ਅਜੀਬ ਘਟਨਾ ਕੈਨੇਡਾ ਦੀ। ਇੱਥੇ ਵੀ ਇਹੀ ਹੁੰਦਾ, ਉਹਨੂੰ ਇੱਕ ਨਵਾਂ ਨਾਮ ਦਿੱਤਾ ਜਾਂਦਾ, ਉਹਨੂੰ ਨਵੀਂ ਆਇਡੈਂਟੀਫਿਕੇਸ਼ਨ ਦਿੱਤੀ ਜਾਂਦੀ ਆ ਤਾਂ ਕਿ ਕੋਈ ਵੀ ਬੰਦਾ ਕੱਲ੍ਹ ਨੂੰ ਇਹਦੇ ਪਿੱਛੇ ਨਾ ਆਵੇ। ਤੇ ਹੁਣ ਇਹਦਾ ਨਾਮ ਹੁੰਦਾ ਡੈਨਿਸ ਕੋਸਟਾ, ਕਿਉਂਕਿ 4 ਸਾਲ ਬਾਅਦ ਜਦੋਂ ਬਾਹਰ ਆਉਂਦਾ ਤਾਂ ਕਿ ਇਹਨੂੰ ਕੋਈ ਵੀ ਪਛਾਣ ਨਾ ਸਕੇ। ਪਰ ਗੱਲ ਉਹੀ ਆ, ਕੁਝ ਟਾਈਮ ਇਹ ਕੰਮ ਕਰਦਾ, ਇੱਕ ਬੱਸ ਡਰਾਈਵਰ ਦੀ ਤਰ੍ਹਾਂ ਕੰਮ ਕਰਦਾ ਇਹ, ਤੇ ਜਿਹਦੇ 'ਚ ਡਿਸੇਬਲਡ ਲੋਕਾਂ ਨੂੰ, ਅੰਗਹੀਣ ਲੋਕਾਂ ਨੂੰ ਇੱਧਰ ਉੱਧਰ ਲੈ ਕੇ ਜਾਣਾ ਹੁੰਦਾ। ਪਰ ਤੁਸੀਂ ਆਪਣੇ ਦੁਸ਼ਮਣਾਂ ਤੋਂ ਬਚ ਜਾਓਗੇ, ਪਰ ਜਦੋਂ ਤੁਸੀਂ ਆਪ ਹੀ ਆਪਣੇ ਦੁਸ਼ਮਣ ਹੋ ਤਾਂ ਆਪਣੇ ਆਪ ਤੋਂ ਬਚਣਾ ਉਸ ਤੋਂ ਵੀ ਔਖਾ ਵਾ। ਤੇ ਚੋਰ ਚੋਰੀ ਤੋਂ ਜਾਵੇ, ਸੀਨਾ ਜੋਰੀ ਤੋਂ ਨਾ ਜਾਵੇ, ਆਦਤਾਂ ਪੁਰਾਣੀਆਂ ਹੁੰਦੀਆਂ ਨੇ। ਤਾਂ ਕੁਝ ਸਾਲਾਂ ਤੋਂ ਬਾਅਦ ਇਹ ਫੇਰ ਇੱਕ ਵਾਰ ਕਿਸੇ ਦੇ ਉੱਪਰ ਅਟੈਕ ਕਰਦਾ ਤੇ ਉਸ ਵਾਰ ਇਹ ਦੁਬਾਰਾ ਫੜਿਆ ਜਾਂਦਾ, ਤੇ ਇਸ ਵਾਰ ਪੁਲਿਸ ਵਾਲਿਆਂ ਨਾਲ ਕੋਈ ਇਸ ਤਰ੍ਹਾਂ ਦੀ ਡੀਲ ਨਹੀਂ ਹੈਗੀ, ਤੇ ਇਸ ਵਾਰ ਇੱਕ ਨਾਰਮਲ ਕੈਦੀ ਦੀ ਤਰ੍ਹਾਂ ਉਹਨੂੰ ਰੱਖਿਆ ਜਾਂਦਾ ਯਾਵੇਸ ਟਰੂਡੋ ਨੂੰ। 24 ਘੰਟੇ ਦੇ ਵਿੱਚੋਂ 23 ਘੰਟੇ ਇਹਨੇ ਜੇਲ੍ਹ ਦੇ ਆਪਣੀ ਉਸ ਕਾਲ ਕੋਠੜੀ ਦੇ ਅੰਦਰ ਹੀ ਰਹਿਣਾ ਵਾ, ਤੇ ਸਿਰਫ 1 ਘੰਟਾ ਬਾਹਰ ਨਿਕਲਣ ਦੀ ਇਜਾਜ਼ਤ ਆ। ਉੱਪਰੋਂ ਹੁਣ ਫਾਈਨਲੀ ਇਹਨੂੰ ਆਪਣਾ ਇੱਕ ਹੋਰ ਬਹੁਤ ਬੁਰਾ ਦੁਸ਼ਮਣ ਮਿਲਦਾ ਉੱਥੇ, ਤੇ ਉਹ ਦੁਸ਼ਮਣ ਦਾ ਨਾਮ ਹੈਗਾ ਕੈਂਸਰ। ਕੈਂਸਰ ਵੀ ਬੋਨ ਮੈਰੋ ਦਾ ਕੈਂਸਰ ਇਹਨੂੰ ਹੋ ਜਾਂਦਾ ਉੱਥੇ, ਤੇ ਹਾਲਤ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ ਛੇਤੀ ਹੀ। ਉਸ ਤੋਂ ਬਾਅਦ ਕੈਂਸਰ ਆਪਣੀ ਅਖੀਰਲੀ ਸਟੇਜ ਦੇ ਉੱਪਰ ਆ, ਤੇ ਹਾਲਤ ਇਹਦੀ ਦੇਖਦੇ ਹੋਏ ਜਿਹੜੀ ਕੈਨੇਡਾ ਦੀ ਗਵਰਨਮੈਂਟ ਆ, ਉਹ ਇਹਨੂੰ ਕੁਝ ਟਾਈਮ ਤੋਂ ਬਾਅਦ ਰਿਹਾ ਕਰ ਦਿੰਦੀ ਆ, ਕਿਉਂਕਿ ਹਾਲਤ ਖਰਾਬ ਹੈਗੀ ਆ। ਤੇ ਰਿਹਾ ਹੋਣ ਤੋਂ ਪਰ ਥੋੜੀ ਦੇਰ ਤੋਂ ਬਾਅਦ ਹੀ ਕੈਂਸਰ ਦੇ ਨਾਲ, ਬੋਨ ਮੈਰੋ ਦੇ ਕੈਂਸਰ ਦੇ ਨਾਲ ਜੁਲਾਈ 2008 ਦੇ ਵਿੱਚ ਇਹਨੂੰ ਰਿਹਾ ਕੀਤਾ ਜਾਂਦਾ, ਤੇ ਉਸ ਤੋਂ ਕੁਝ ਮਹੀਨੇ ਤੋਂ ਬਾਅਦ ਹੀ ਕੈਂਸਰ ਦੇ ਨਾਲ ਇਹਦੀ ਮੌਤ ਹੋ ਜਾਂਦੀ ਹੈ। ਤੇ ਅਖੀਰਲੇ ਦਿਨਾਂ ਦੇ ਵਿੱਚ ਜਿਹਨੇ ਵੀ ਇਹਨੂੰ ਦੇਖਿਆ ਤੇ ਉਹ ਕਹਿੰਦੇ ਕਿ ਆਪਣੇ ਪੁਰਾਣੇ ਦਿਨਾਂ ਦਾ ਸਿਰਫ ਇੱਕ ਪਰਛਾਵਾਂ ਸੀਗਾ ਇਹ ਬੰਦਾ, ਬਹੁਤ ਹੀ ਕਮਜ਼ੋਰ ਤੇ ਬੋਲਣ ਤੋਂ ਵੀ ਇੱਕ ਤਰ੍ਹਾਂ ਨਾਲ ਅਸਮਰਥ, ਚੱਲਣ ਤੋਂ ਵੀ ਅਸਮਰਥ ਉਹ ਇੱਕ ਇਨਸਾਨ ਸੀਗਾ, ਜਿਹਨੇ ਇੱਕ ਟਾਈਮ ਕੈਨੇਡਾ ਵਰਗੇ ਕੰਟਰੀ ਦੇ ਵਿੱਚ ਇੰਨੇ ਜ਼ਿਆਦਾ ਕਤਲ ਕਰਤੇ। ਤੇ ਕਤਲ ਵੀ ਸਿਰਫ ਇੱਕ ਹੈਰਾਨੀ ਵਾਲੀ ਗੱਲ ਆ ਕਿ ਇੱਕ ਮੋਟਰਸਾਈਕਲਾਂ ਦੇ ਗੈਂਗ, ਉਹਨਾਂ ਦਾ ਇੱਕ ਇਨਸਾਨ ਸੀਗਾ। ਤੇ ਇਹਦੇ ਨਾਲ ਹੀ ਖਤਮ ਹੁੰਦੀ ਹੈ ਜੀ ਕਹਾਣੀ ਯਾਵੇਸ ਟਰੂਡੋ ਦੀ, ਤੇ ਇਹਦੇ ਨਾਲ ਹੀ ਖਤਮ ਹੁੰਦਾ ਮੇਰਾ ਅੱਜ ਦਾ ਇਹ ਵੀਡੀਓ। ਉਮੀਦ ਆ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਊਗੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।